ਪਈ ਆ।
ਪਈ ਐ ਦਵਾ ਦੇ ਪੈਨਸ਼ਨ ਖੜੀ ਹੋ।
ਹਾਂ ਹਾਏ ਆ ਕੀ ਹੋ ਗਿਆ ਨਾ ਮੈਨੂੰ ਕਾਹਤੋਂ ਮਾਰ ਦਿੰਦਾ ਨਹੀਂ ਮੈਨੂੰ ਕਾਹਤੋਂ ਮਾਰ ਦਿੰਦਾ ਮੈਨੂੰ ਕਿਉਂ ਮਾਰ ਦਿੰਦਾ ਨਹੀਂ ਤੈਨੂੰ ਮਾਰਾਂਗੇ ਤੂੰ ਸਾਡੇ ਤੋਂ ਹੁੰਦੀ ਕੌਣ ਹੈ
ਖੜੀ ਹੋ। ਨਾ ਤੈਨੂੰ ਕੀ ਆਖਿਆ ਸੀ? ਨਾ ਤੂੰ ਪੈਨਸ਼ਨ ਦਵਾ ਕੇ ਗਈ ਸੀਗੀ।
ਪੈਨਸ਼ਨ
ਕੀ ਕਰਤਾ ਮੈਂ ਤੁਹਾਡਾ ਤੂੰ ਪੈਨਸ਼ਨ ਦਵਾ ਕੇ ਸਾਡੇ ਬੁੜਾ ਬੁੜੀ ਨੂੰ ਤੇ ਫੇਰ ਕੀ ਹੋ ਗਿਆ ਉਹਨਾਂ ਨੇ ਮੈਨੂੰ ਕਹਿ ਤਾ ਮੈਂ ਦਵਾਤੀ ਕਿਉਂ ਅਸੀਂ ਮਰ ਗਏ ਸੀ ਤੇ ਤੁਸੀਂ ਮੈਨੂੰ
ਨਾ ਅਸੀਂ ਮਰ ਗਏ।
ਉਹ ਰੋਟੀ ਰੂਟੀ ਨੂੰ ਤਾਂ ਕਹਿ ਦੇ ਹੁੰਦਾ ਢਿੱਡ 'ਚ ਕਤੂਰੇ ਨੱਚੀ ਜਾਂਦੇ ਆ।
ਹੁਣ ਕੀ ਕਰਾਂ ਐਡਾ ਦਿਨ ਆ ਗਿਆ ਮੈਂ ਤਾਂ ਕਹਿ ਹਟੀ ਆਂ ਇੱਕ ਵਾਰੀ ਤਾਂ ਉਹਨਾਂ ਨੂੰ। ਹੁਣ ਦੱਸ ਕੀ ਕਰਾਂ ਅਹ ਕੀ ਕਹਾਂ ਉਹਨਾਂ ਨੂੰ? ਕਈ ਵਾਰੀ ਤਾਂ ਕਹੇ ਤਾਂ ਵੀ ਰੋਟੀ ਬਣਾ ਲਓ ਭਾਈ ਐਡਾ ਦਿਨ ਹੋ- ਆ ਗਿਆ 11 ਵੱਜ ਗਏ। ਹੁਣ
ਹੁਣ ਤੁਰਿਆ ਵੀ ਨਹੀਂ ਜਾਂਦਾ ਨਹੀਂ ਤਾਂ ਗੁਰਦੁਆਰੇ ਹੀ ਖਾ ਆਈਏ।
ਹੁਣ ਜਿੰਨਾ ਚਿਰ ਮੈਂ ਸੀਗੀ ਮੈਂ ਤਾਂ ਤੈਨੂੰ ਟਾਈਮ ਨਾਲ ਫੜਾਈ ਗਈ ਆ ਰੋਟੀ ਪਕਾ ਕੇ। ਹੁਣ ਤਾਂ ਜਿਹੜੇ ਟਾਈਮ ਫੜਾਉਂਦੀਆਂ ਉਸੇ ਟਾਈਮ ਹੀ ਖਾ ਲਈ ਰੋਟੀ। ਹੁਣ ਕਲਯੁੱਗ ਆ ਗਿਆ ਹੁਣ ਬੋਲਣ ਦਾ ਟਾਈਮ ਨਹੀਂ ਹੈਗਾ।
ਐ ਨਹੀਂ ਆਪਾਂ ਬਚਦੇ ਬਾਹਲੇ ਦਿਨਾਂ।
ਇਹ ਤਾਂ ਹੁਣ ਦਿਸੀ ਜਾਂਦਾ ਇਹ ਤਾਂ ਸਭ ਨਾਲ ਹੀ ਹੁੰਦੀ ਆ ਹੁਣ ਆਪਣੇ ਨਾਲ ਵੀ ਬਸ ਉਹ ਜਿਵੇਂ ਲੋਕਾਂ ਦੀਆਂ ਸੁਣਦੇ ਸੀਗੇ ਉਹ ਗੱਲਾਂ ਆਪਣੇ ਨਾਲ ਹੁਣ ਹੋਣ ਲੱਗ ਗਈਆਂ। ਕੀ ਕਰਗੇ ਹੁਣ ਫਿਰ? ਹੁਣ ਤਾਂ ਚੁੱਪ 'ਚ ਹੀ ਫਾਇਦਾ ਹੈ। ਬੋਲੇ 'ਚ ਕੋਈ ਫਾਇਦਾ ਨਹੀਂ ਹੈਗਾ।
ਉਹ ਆਪਾਂ ਤਾਂ ਪੈਸਾ ਟਕਾ ਵੀ ਸਾਰਾ ਦੇ ਬੈਠੇ ਨੇ ਉਹਨੇ ਕਿਸੇ ਨੂੰ ਹੀ ਕਹਿ ਦਿਆ ਕਰਦੇ ਲੈ ਲੈ ਸੌ ਰੁਪਈਆ ਯਾਰ ਰੋਟੀ ਵੀ ਲਿਆ ਦੇ ਕਦੋਂ ਸਾਨੂੰ।
ਫਿਰ ਹੁਣ ਕੀ ਕਰਗੇ ਦੱਸ?
ਹੁਣ ਭੁੱਖੇ ਮਰੀ ਨੇ ਬਾਜ ਮਾਰ ਕੇ ਦੇਖ ਕੀ ਆ ਕੋਈ ਲਿਆਈ ਦੇਣ ਇੱਕ ਦੋ।
ਕੁੜ ਭਾਈ ਰੋਟੀ ਲਿਆ ਦਿਓ ਹੁਣ 11 ਵੱਜ ਗਏ। ਪਤਾ ਨਹੀਂ ਕੀ ਕਰੀ ਜਾਂਦੀਆਂ ਉਹ ਵੀ ਗੱਲਾਂ 'ਚ ਲੱਗੀਆਂ ਰਹਿੰਦੀਆਂ ਪਿਛਲੇ ਵਿਹੜੇ 'ਚ ਜਾ ਕੇ ਬਹਿ ਜਾਂਦੀਆਂ। ਗੱਲ ਆਪਣੀ ਆਵਾਜ਼ ਸੁਣਦੀਆਂ ਹੁਣ ਦਿੱਤੀ ਆਵਾਜ਼ ਉਹਨਾਂ ਨੇ ਕੋਈ।
ਕੋਈ ਨਹੀਂ ਇਹਨਾਂ ਤੇ ਵੀ ਆਉਣਗੀਆਂ। ਉਹ ਭਾਈ ਮੁੰਡਿਆ ਦੁੱਧ ਵਾਲਿਆ ਦੁੱਧ ਦਾ ਨਾ ਪਾ ਕੇ ਜਾਇਆ ਕਰ। ਸਾਨੂੰ ਤਾਂ ਕੋਈ ਚਾਹ ਨਹੀਂ ਪਾਣੀ ਨਹੀਂ ਪਿਆਉਂਦਾ ਭਰਾਵਾ ਅਸੀਂ ਪੰਜੀ ਨਹੀਂ ਦੇਣੀ।
ਬਾਪੂ ਇਹ ਘਰ ਘਰ ਇਹੀ ਹਾਲ ਆ ਕਲਯੁੱਗ ਆ ਗਿਆ ਹੁਣ।
ਆ ਗਿਆ ਤਾਂ ਆ ਗਿਆ ਤੂੰ ਪੈਸੇ ਨਾ ਮੰਗੀ।
ਇਹ ਸਾਰਾ ਕੋਈ ਨਾ ਮੈਂ ਤੇਥੋਂ ਪੈਸੇ ਨਹੀਂ ਲੈਂਦੇ।
ਹਾਂ ਉਹਨਾਂ ਤੋਂ ਆਪੇ ਮੰਗ ਲਈ ਮੇਰੇ ਹਾਂ ਬਸ ਫਿਕਰ ਕਰਨੀ ਪੈਂਦਾ ਚਾਹ ਦਾ ਲਾਉਣੀ ਲੈਂਦੀ ਆ ਤੜਕੇ ਦਾ ਬੈਠਿਆ ਝਾਕੀ ਜਾਂਦੇ ਹਲੇ ਭੁੱਖੇ ਤੇ ਆਏ
ਹਾਂ ਮੈਂ ਆਪੇ ਲੈ ਲੂੰ ਉਹਨਾਂ ਤੋਂ ਤੂੰ ਕਿਉਂ ਫਿਕਰ ਕਰਦਾ ਹੈ? ਕੋਈ ਗੱਲ ਨਹੀਂ ਤੈਨੂੰ ਮੈਂ ਚਾਹ ਵਾਸਤੇ ਅੱਡ ਪਾ ਦਿਆ ਕਰੂੰਗਾ। ਵੇਖੋ ਜੀ ਟਾਈਮ ਕਿੰਨਾ ਮਾੜਾ ਆ ਗਿਆ। ਬਜ਼ੁਰਗਾਂ ਨੂੰ ਕੋਈ ਸਾਂਭਦਾ ਨਹੀਂ ਕੁੱਤਿਆਂ ਨੂੰ ਦਈਆਂ ਨਾ ਪਾਲਦੇ ਆ। ਕੋਠੇ ਤੇ ਚੜ੍ਹ ਕੇ ਜਿਹਦੇ ਵੀ ਵੇਖਦੇ ਆ ਘਰ ਕਰੇ ਹੋਈ ਅੱਗ ਆ। ਕੀ ਕਰਨਗੇ ਲੋਕ ਜੋ ਬਜ਼ੁਰਗਾਂ ਨੂੰ ਨਹੀਂ ਸਾਂਭਦੇ?
ਭਾਲਦਾ ਪੈਸੇ ਆ ਕੇ ਫੇਰ ਕਹਿ ਦੇਗਾ ਵੀ ਦੇ ਪੈਸੇ ਪੈਸੇ ਭਰਾਵਾ ਸਾਡੇ ਕੋਲੇ ਕਿੱਥੇ ਐ? ਐਵੇਂ ਤੂੰ ਤਾਂ ਕਹੀ ਜਾਨਾਗਾ ਇਹ ਨਹੀਂ ਖਹਿੜਾ ਛੱਡ ਦੇ। ਜਿਹੜੀ ਤੂੰ ਉੱਥੇ ਦੋ ਪੰਜੀਆਂ ਮਿਲਦੀ ਆ ਪਿਲਸਣ ਉਹ ਮੌਜ ਨਾਲ ਸਾਥੋਂ ਪਹਿਲੇ ਹੀ ਬਰਿਆ ਕੇ ਖੋਹ ਲੈ ਤੇ ਤੈਨੂੰ ਚਾਹ ਦਿੰਦੇ ਆ ਪਾਪਾ ਤੈਨੂੰ ਫਲਾ ਦਿੰਦੇ ਆ। ਕੋਈ ਨਹੀਂ ਪੁੱਛਦਾ ਚਾਹ ਚੂਹ ਨੂੰ ਨਾ ਪਤਾ ਲੱਗਦਾ ਨਾ ਸੁਣਦਾ ਨਾ ਕੋਈ ਗਿਣਦਾ ਕਿਹੜਾ ਇੱਕ ਪੰਗਾ।
ਹੂੰ, ਕਿਹਦੇ ਨਾਲ ਗੱਲਾਂ ਮਾਰੀਆਂ ਸੀ? ਬਾਈ ਦਾ ਫੋਨ ਆਇਆ ਸੀ ਤੁਹਾਡੇ ਕੋਲ?
ਨਹੀਂ ਉਹ ਤਾਂ ਮੇਰੀ ਮਾਸੀ ਦਾ ਫੋਨ ਸੀਗਾ।
ਅੱਛਾ ਤੇ ਬਾਈ ਦਾ ਨਹੀਂ ਪਤਾ ਕਦੋਂ ਆਉਣਾ?
ਹਾਂ। ਨਾ ਉਹਨਾਂ ਨੇ ਤਾਂ ਦੱਸਿਆ ਨੀਗਾ ਹਜੇ ਵੀ ਕਦੋਂ ਆਉਣਾ ਹੈਗਾ।
ਅੱਛਾ ਠੀਕ ਆ ਠੀਕ ਆ। ਨਹੀਂ ਮੈਨੂੰ ਲੱਗਦਾ ਬੇਬੇ ਬਾਜਾਂ ਮਾਰੀ ਜਾਂਦੀ ਆ।
ਨਹੀਂ ਉਹ ਤਾਂ ਰੋਟੀ ਨੂੰ ਵਾਜਾਂ ਮਾਰਦੀ ਹੂ ਹਜੇ ਤਾਂ 8-9 ਵਜੇ ਨੇਗੇ ਪਹਿਲੀ ਉਹਨਾਂ ਦੇ ਤਾਂ ਚੂਹੇ ਨੱਚਣ ਲੱਗ ਜਾਂਦੇ ਆ ਢਿੱਡ ਢਿੱਡ 'ਚ।
ਨਹੀਂ ਪਤਾ ਨਹੀਂ ਕਦੋਂ ਖਹਿੜਾ ਛੁੱਟੂਗਾ। ਲੋਕਾਂ ਦੀਆਂ ਨਾ ਐ ਜਾਂਦੀਆਂ ਨੇ ਕਦੇ ਕੋਈ ਸ਼ਾਪਿੰਗ ਕਰਦੇ ਆ ਕਦੇ ਕਿਤੇ ਘੁੰਮਣ ਜਾਂਦੀ ਆ ਇੱਥੇ ਤਾਂ ਆਪਾਂ ਦੋਨੇ ਫਸ ਰਹੀਆਂ। ਇਹੀ ਨੀ ਟਿਕਣ ਦਿੰਦੇ।
ਨਹੀਂ ਫਸ ਕੀ ਰਹੇ ਐ ਕੰਮ ਵੀ ਨਹੀਂ ਨਿਬੇੜਨ ਦਿੰਦੀਆਂ ਹਜੇ ਅੱਧ- ਹੁਣ ਤਾਂ ਨਿਬੇੜ ਕੇ ਹਟੀਆਂ ਪੋਚਿਆ ਪੁੱਚਿਆਂ ਦਾ ਤੇ ਹੁਣ ਹੀ ਛੇਤੀ ਵਾਜਾਂ ਮਾਰਨ ਲੱਗ ਗਏ ਵੀ ਰੋਟੀ ਟੁੱਕ ਦੇ ਜੋ ਸਾਨੂੰ ਜੇ ਬਣ ਗਿਆ।
ਹੁਣ ਕੋਲੇ ਕੋਲੇ ਚਾਹ ਅਹ ਦੁੱਧ ਚ ਪੱਤੀ ਪਾ ਕੇ ਦਿੱਤੀ ਆ।
ਹੂੰ।
ਹਜੇ ਨੂੰਹਾਂ ਸਿਆਂ ਮਾੜੀਆਂ ਨੇ। ਹੂੰ ਜਾ ਅੜੀਏ ਮੈਂ ਤਾਂ ਚਾਹ ਵੀ ਨੀ ਲੰਘਣੀ।
ਤਾਂ ਪਾਏ ਪਏ ਇਹਨਾਂ ਦੇ ਵੀ ਅਗੇ ਜਾਨੀ ਹੈਗੀ ਬਸ ਪੀ ਕੇ।
ਹੋਰ ਦੇ ਇਹਨਾਂ ਤਾਂ ਰੋਟੀਆਂ ਪਹਿਲਾਂ।
ਲਿਆ ਫੜਾ ਦਿੰਦੀ ਆ ਗਲਾਸ ਜਿਹਾ।
ਹਾਂ, ਲੈ ਦੱਸ ਦਿਨ ਚੜ੍ਹਦੇ ਨੂੰ ਲੱਗ ਜਾਂਦੇ ਨੇ। ਸਕੂਨ ਨਾਲ ਘੱਟ ਬੈਠ ਚਾਹ ਦੀ ਘੁੱਟ ਨਹੀਂ ਭਰਨ ਦਿੰਦੇ। ਹੱਕੇ ਨੂੰਹਾਂ ਸਿਆਣਦੀਆਂ ਨਹੀਂ ਨੂੰਹਾਂ ਕਾਹਨੂੰ ਨਹੀਂ ਸਿਆਣਦੀਆਂ ਸਾਰਾ ਕੁਝ ਕਰਦੇ ਆ। ਪਤਾ ਨਹੀਂ ਇਹੋ ਜਿਹੇ ਕਹੇ ਜਿਹੇ ਬੁੜੇ ਬੁੜੀ ਐ। ਲੋਕਾਂ ਦੇ ਤਾਂ ਐਂ ਵਧੀਆ ਗੱਲਾਂ ਕਰਦੇ ਨੇ ਵਧੀਆ ਕੰਮ ਧੰਦਾ ਨਾਲ ਕਰਾਉਂਦੇ ਨੇ ਤੇ ਇਹਨਾਂ ਦਾ ਸਾਨੂੰ ਪੂਰਾ ਸਹਾਰਾ ਨਹੀਂ।
ਹਾਂ ਬੇਬੇ ਕੀ ਹੋ ਗਿਆ?
ਮੈਂ ਤਾਂ ਤੈਨੂੰ ਰੋਟੀ ਨੂੰ ਕਹਿੰਦੀ ਸੀਗੀ ਵੀ ਮੈਨੂੰ ਰੋਟੀ ਫੜਾ ਦੇ।
ਤੁਸੀਂ ਦੋ ਤਿੰਨ ਵਾਰੀ ਤਾਂ ਚਾਹ ਪੀ ਲਈ ਤੇ ਰੋਟੀ ਨੂੰ ਹਜੇ ਕੀ ਹੋ ਗਿਆ ਤੁਹਾਨੂੰ?
ਕਿਹੜੇ ਵੇਲਿਆਂ ਦੀ ਚਾਹ ਪੀਤੀ ਆ ਹੁਣ ਭੁੱਖ ਨਹੀਂ ਲੱਗੀ ਐਡੀ ਐਡੀ ਦੇਖੋ ਧੁੱਪ ਕਿੰਨੀ ਚੜ ਗਈ।
ਅਸੀਂ ਤਾਂ ਹਜੇ ਹੁਣ ਚਾਹ ਪੀਤੀ ਐ ਕੰਮ ਵੀ ਸਾਡਾ ਅੱਧਾ ਪਿਆ ਹਜੇ ਕੱਪੜਿਆਂ ਲੀੜਿਆਂ ਦਾ ਧੋਣ ਵਾਲੇ ਸਾਰੇ ਪਏ ਆ ਕੱਪੜੇ।
ਜੇ ਤੁਸੀਂ ਹੁਣ ਚਾਹ ਪੀਤੀ ਆ ਅਸੀਂ ਤਾਂ ਬਾਹਲਾ ਟਾਈਮ ਹੋ ਗਿਆ ਚਾਹ ਪੀਤੀ ਨੂੰ ਸਾਨੂੰ ਤਾਂ ਭੁੱਖ ਲੱਗੀ ਆ ਭਾਈ ਸਾਨੂੰ ਰੋਟੀ ਲਿਆ ਦੇ।
ਸੁਣ ਮੇਰੀ ਗੱਲ ਸੁਣ ਸੋਨੂੰ ਵਿਹਲੇ ਬੈਠਿਆਂ ਨੂੰ ਹੀ ਭੁੱਖ ਲੱਗੀ ਜਾਂਦੀ ਐ। ਤਿੰਨ ਵਾਰੀ ਤਾਂ ਤੁਸੀਂ ਚਾਹ ਪੀ ਲਈ।
ਚਾਹ ਅਸੀਂ ਦੋ ਵਾਰ ਪੀਤੀ ਆ ਤਿੰਨ ਵਾਰੀ ਕਿਹਨੇ ਫੜਾਈ ਆ ਸਾਨੂੰ? ਆਪ ਤੁਸੀਂ ਤਿੰਨ ਵਾਰੀ ਪੀਤੀ ਹੋਊਗੀ ਆਪ ਤਾਂ ਤੁਸੀਂ ਨਾ ਅੰਦਰ ਵੜ ਵੜ ਕੇ ਪਤਾ ਲੱਗਦਾ ਮੈਨੂੰ ਲਿਫਾਫੇ ਖੜਕੀ ਜਾਂਦੇ ਆ। ਕਦੇ ਬਿਸਕੁਟ ਖਾ ਲਏ ਕਦੇ ਭੁਜੀਆ ਖਾ ਲਿਆ।
ਜੇ ਗੱਲ ਸੁਣ ਜੇ ਤੈਨੂੰ ਇੰਨਾ ਪਤਾ ਲੱਗਦਾ ਨਾ ਫਿਰ ਅੰਦਰ ਚੱਕ ਕੇ ਵੀ ਖਾ ਸਕਦੀ ਐ।
ਤੇ ਜੇ ਹੁਣ ਤੁਰਿਆ ਜਾਂਦਾ ਹੋਵੇ ਤਾਂ ਮੈਂ ਤਾਂ ਤੁਹਾਨੂੰ ਕਹਾਂ ਹੀ ਨਾ ਜਿੰਨਾ ਚਿਰ ਮੈਂ ਇੱਥੇ ਤੁਰਿਆ ਜਾਂਦਾ ਸੀ ਮੈਂ ਕੰਮ ਕਰਦੀ ਸੀ ਚਾਹ ਪਾਣੀ ਤੁਸੀਂ ਵੀ ਪੀਂਦੀਆਂ ਸੀ ਮੇਰਾ ਕੀਤਾ ਰੋਟੀਆਂ ਵੀ ਖਾਂਦੀਆਂ ਸੀ। ਹੁਣ ਮੈਂ ਇੱਥੋਂ ਨਾ ਉੱਠਿਆ ਨਹੀਂ ਜਾਂਦਾ ਗੋਡੇ ਦੁਖਦੇ ਲੱਗਦੇ ਤੁਹਾਡੇ।
ਚੰਗਾ ਜਵਾਨ ਤਾਂ ਕੈਂਚੀ ਵਾਂਗੂ ਚੱਲਦੀ ਐ ਤੇ ਖਾ ਵੀ ਸਕਦੀ ਐ ਉੱਠ ਕੇ।
ਲੈ ਜਵਾਨ ਤੇ ਆ ਗਈ ਗਾਹਾਂ ਹੁਣ। ਜਵਾਨ ਚੱਲਦੀ ਆ। ਉਦੋਂ ਤਾਂ ਮੌਜਾਂ ਨਾਲ ਪੱਕੀਆਂ ਪਕਾਈਆਂ ਖਾਂਦੀਆਂ ਸੀਗੀਆਂ ਸਬਜ਼ੀ ਬਣਾ ਦੇ ਮਾਤਾ ਲੈ ਫੜ ਬੇਬੇ ਅਸੀਂ ਅ, ਹੋਰ ਕੰਮ ਕਰਦੀਆਂ ਮੈਂ ਸਾਰਾ ਕਰਦੀ ਸੀ ਰਸੋਈ ਦਾ ਕੰਮ। ਹੁਣ ਜੇ ਮੈਂ ਬਹਿ ਗਈ ਤਾਂ ਹੁਣ ਫੜਾਉਂਦੀਆਂ ਨਹੀਂ ਹੁਣ ਸੁਣਾਉਂਦੀਆਂ। ਤਿੰਨ ਵਾਰੀ ਚਾਹ ਪੀ ਲਈ ਚਾਰ ਵਾਰੀ ਚਾਹ ਪੀ ਲਈ।
ਵੇਖ ਲਿਆ ਇੱਕ ਘੁੱਟ ਚਾਹ ਫੜਾ ਕੇ ਜਾਂਦੀਆਂ ਡੋਲੂ 'ਚ ਕਿੰਨੀ ਕੁ ਚਾਹ ਹੁੰਦੀ ਆ ਨੌ ਲੈ ਲੈਂਦੀਆਂ ਡੋਲੂ ਚਾਹ ਦਾ ਫੜਾਤਾ ਉਹਦੇ ਵਿੱਚ ਗਲਾਸੀ ਚਾਹ ਦੀ ਮਸਾਂ ਹੁੰਦੀ ਹੈ।
ਉਹ ਤਾਂ ਫਿਰ ਦਿਖਾਵਾ ਕਰਦੀਆਂ ਨਾ ਲੋਕਾਂ ਨੂੰ।
ਬਸ ਫੇਰ ਦੁੱਧ ਵਾਲੇ ਨੂੰ ਕਹਿ ਦਿੰਦੀਆਂ ਦੁੱਧ ਭਰਾ ਦੇ ਬਾਪੂ ਦੁੱਧ ਵੱਧ ਲਿਆ ਕੇ ਤੈਨੂੰ ਦਿਆ ਕਰਾਂਗੇ।
ਹਾਂ।
ਕਿਹੜਾ ਲੱਭ ਪਿਆ ਹੁੰਦੀਆਂ ਨਾ ਚਾਹ ਹੀ ਨਹੀਂ ਚੱਜ ਦੀ ਦਿੰਦੀਆਂ। ਬਾਕੀ ਦਾ ਕੀ ਵਾਹੁਣੀਆਂ ਹੁਣ ਕਿਹੜੇ ਵੇਲੇ ਦੀ ਚਾਹ ਪੀਤੀ ਹੈ? ਲੈ ਦੱਸ ਉਹ ਚਾਹ ਨਾਲ ਕੀ ਹੁੰਦਾ ਬਿੰਦੇ ਬਿੰਦੇ?
ਤੇ ਉਹ ਕਿਹੜਾ ਦੁੱਧ ਤਾਂ ਸਾਰਾ ਲਾ ਦਿੰਦੀਆਂ ਚਾਹ ਤੇ ਆਪਾਂ ਨੂੰ ਤਾਂ ਮੂੰਹ ਚ ਮਧਾਣਾ ਫੜਾਉਂਦੀਆਂ ਕਰਕੇ।
ਉਹ ਉਹ ਵੀ ਨਹੀਂ ਹੁਣ ਟਾਈਮ ਨਾਲ ਦਿੰਦੀਆਂ ਹੁਣ ਰੋਟੀ ਦਾ ਟਾਈਮ ਹੋਇਆ ਨਹੀਂ। ਕੀ ਹੋ ਗਿਆ ਜੇ ਹੁਣ ਸਾਨੂੰ ਦੀਂਦਾ ਨਹੀਂ ਜਾਂ ਸੁਣਦਾ ਨਹੀਂ ਇੰਨਾ? ਹੁਣ ਧੁੱਪ ਤਾਂ ਦੱਸਦੀ ਹੈ ਤੁਸੀਂ ਆ ਪੈਂਦਾ ਹੈਗਾ ਭਾਵੇਂ ਵੀ 11 12 ਵੱਜ ਗਏ ਹੋਣਗੇ। ਵੀ ਰੋਟੀ ਦਾ ਨਾਂ ਤਾਂ ਲੈ ਲਓ ਤੁਸੀਂ।
ਉਹ ਤਾਂ ਕਹਿੰਦੀਆਂ ਸਾਡੇ ਤਾਂ 8 ਵਜੇ।
ਜਦੋਂ ਪੈਨਸ਼ਨ ਆਉਂਦੀ ਹੈਗੀ ਉਦੋਂ ਭੱਜੇ ਜਾਂਦੇ ਆ ਵਾ ਬਾਪੂ ਧੁੱਪ ਚੜ੍ਹ ਗਈ ਛਾਵੇਂ ਹੋ ਜਾ ਬਾਪੂ ਛਾਵੇਂ ਨਹੀਂ ਤਾਂ ਧੁੱਪੇ ਹੋ ਜਾ। ਸਭ ਪੈਸੇ ਦਾ ਲਾਲਚ ਹੁੰਦਾ ਕੋਈ ਨਹੀਂ ਪੁੱਛਦਾ ਆ
ਨਹੀਂ ਹੁਣ ਮੈਂ ਤਾਂ ਐਂ ਕਹਿੰਨੀ ਆ ਹੁਣ ਇਹਨਾਂ ਦੇ ਨਾਲ ਜਾਇਆ ਨਾ ਕਰ- ਜਾਇਆ ਨਾ ਕਰ ਜਦੋਂ ਪੈਨਸ਼ਨ ਲੈਣ ਜਾਣਾ ਹੁੰਦਾ।
ਜਾਏ ਪਿਆ ਹੁਣ ਤਾਂ ਮੈਂ ਤਾਂ ਦੀਨਾ ਦੂਨਾ ਨਹੀਂ ਮੈਂ ਤਾਂ ਕਿਸੇ ਡੇਰੇ ਗੁਰਦੁਆਰੇ ਬਹਿ ਜਾ ਜਾ ਕੇ।
ਹਾਂ ਆਪਾਂ ਤਾਂ ਕੁੜੀ ਨੂੰ ਸੱਦਿਆ ਕਰਾਂ ਆਪਾਂ ਤਾਂ ਕੁੜੀ ਨੂੰ ਸੱਦਿਆ ਕਰਾਂਗੇ ਉਹ ਲੈ ਕੇ ਜਾਇਆ ਕਰੂਗੀ ਲੋੜ ਨਹੀਂ ਹੈਗੀ ਬਸ ਜਿਵੇਂ ਕੋਈ ਨਹੀਂ ਇੱਥੇ ਆਂਢ ਗੁਆਂਢੋਂ ਲੈ ਜਾ ਕਰੂ ਮੈਂ ਤਾਂ ਪਰਮਜੀਤ ਨੂੰ ਸੱਦ ਕੇ।
ਓਏ ਉਹ ਮੌਕੇ ਤੇ ਕਿਹੜਾ ਭੇਜਦੇ ਆ। ਗੱਲ ਪੱਕੀ ਐ ਇਹਨੂੰ ਦੇਤਾ 100 200 ਵੀ ਲੈ ਭਾਈ ਲੈ ਲਾ ਤੇ ਸਾਡਾ ਪੈਸੇ ਕਢਾ ਕੇ ਲਿਆ ਸਾਡੇ।
ਹੋਰ ਹੁਣ? ਆਹੋ।
ਬਸ। ਫੇਰ ਪਤਾ ਲੱਗੂ ਇਹਨਾਂ ਨੂੰ ਵੀ ਕਿੱਥੋਂ ਲਈਏ ਸਬਜ਼ੀ ਭਾਜੀ। ਮੈਂ ਤਾਂ ਅੱਜ ਦੁੱਧ ਵਾਲੇ ਨੂੰ ਵੀ ਕਹਿਤਾ ਭਾਈ ਦੁੱਧ ਨਾ ਪਾਇਆ ਕਰ ਸਾਡੇ ਕੋਲੇ ਕੋਈ ਠੋਲੂ ਹੈ ਨਹੀਂ ਇੱਥੇ ਭਾਲੇਗਾ ਬਿੰਦਕ ਨੂੰ ਭਾਣ।
ਵਧੀਆ ਰਹਿ ਗਿਆ ਠੀਕ ਚੰਗਾ ਹੋ ਗਿਆ ਸਮਾਂ।
ਹਾਂ ਐਵੇਂ ਕੱਲ ਨੂੰ ਕਹੂਗਾ ਆ ਕੇ।
ਹੋਰ?
ਬਸ।
ਮੇਰੇ ਤਾਂ ਸਿਰ ਪਾਟੀ ਜਾਂਦਾ ਅੱਜ।
ਨੀ ਸਿਰ ਕਿੱਧਰੇ ਫੜ ਲਿਆ ਤੂੰ? ਉਹਨਾਂ ਨੂੰ ਲਾ ਦਿੰਦੀ ਦੋ ਗੁੱਲੀਆਂ। ਕਿਹੜੇ ਉਹ ਤਾਂ ਗੱਲ ਤਾਂ ਸੁਣਾ ਟੱਪੀ ਜਾਂਦੇ ਹੈਗੇ।
ਹਾਏ ਨੀ।
ਕਹਿੰਦੇ ਟਾਈਮ ਤੇ ਸਾਨੂੰ ਰੋਟੀ ਨਹੀਂ ਮਿਲਦੀ।
ਕਿਹੜਾ ਦਿਨ ਆ ਜਿੱਦਣ ਟੱਪੇ ਨਹੀਂ ਉਹ ਉਹ ਤਾਂ ਟੱਪਦੇ ਹੀ ਰਹਿੰਦੇ ਨੇ।
ਤੇ ਫਿਰ ਹੁਣ ਫੜਾ ਦੇ ਪਾ ਥਾਲ 'ਚ ਫੜਾਇਆ ਵਾਂ ਮੈਂ।
ਸੱਚੀ ਤਪਾ ਲਿਆ ਉਹਨਾਂ ਨੇ ਵੀ ਬਹੁਤ ਜ਼ਿਆਦਾ।
ਇੱਕ ਆਈ ਆ ਜੋੜੀ ਬੈਠ ਮੂਹਰੇ ਜਾਂਦੀ ਐ ਨਾ ਕਿਸੇ ਦੇ ਜਾਣ ਜੋਗਰੇ ਨਾ ਆਉਣ ਜੋਗਰੇ। ਬੰਦੂਆ ਹੋਏ ਸਾਰਾ ਦਿਨ ਘਰੇ ਗੇੜੇ ਖਾਈ ਚੱਲੋ। ਇੱਧਰ ਵੜ ਜਾਓ ਇੱਧਰੋਂ ਨਿਕਲਿਓ ਇੱਧਰ ਵੜ ਜਾਓ ਇੱਧਰੋਂ ਨਿਕਲਿਓ। ਕਿਸੇ ਨੇ ਨਹੀਂ ਜਾਣ ਆਉਣ ਜੋਗਰੀਆਂ।
ਫਿਰ ਕੀ ਕਰੀਏ ਦੱਸ?
ਨਾ ਕਿਤੇ ਮਰਨ ਨਾ ਗਲਣ ਨਾ ਕਿਤੇ ਜਾਣ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦੇ ਕੋਈ ਨਹੀਂ ਲੈ ਕੇ ਜਾਂਦਾ। ਉਹ ਸਾਰਾ ਦਿਨ ਬੜਾਈਆਂ ਕਰੀ ਜਾਓ ਮੇਰਾ ਭਤੀਜਾ ਮੇਰਾ ਭਤੀਜਾ ਮੇਰੀ ਭੈਣ। ਕੋਈ ਲੈ ਕੇ ਜਾਂਦਾ ਹੁਣ?
ਇਹ ਤਾਂ ਦਿਖਾਵਾ ਹੈ ਲੈ ਕੇ ਨੂੰ ਕੋਈ ਨਹੀਂ ਜਾਂਦਾ। ਉੱਪਰੋਂ ਉੱਪਰੋਂ ਕਹਿੰਦੇ ਨੇ ਅਸੀਂ ਲੈ ਜਾਂਦੇ ਹਾਂ, ਫਲਾਨਾ ਲੈ ਲੈ ਕੇ ਨਹੀਂ ਜਾਂਦਾ ਇਹ ਤਾਂ ਆਪਣਾ ਹੀ ਖੂਨ ਪੀਣਾ ਹੈ।
ਹਜੇ ਆਪਾਂ ਵੀ ਜਾਏ ਆਉਣੇ ਆ ਬਾਰੀ ਨਾਲ ਪੇਕੀ ਪਰ ਇਹਨਾਂ ਨੂੰ ਕੋਈ ਨਹੀਂ ਲੈ ਕੇ ਜਾਂਦਾ।
ਬਸ ਅੜੇ ਕਿਉਂ ਅਗਲਾ ਟਲਦਾ ਹੈ? ਕੋਈ ਨਹੀਂ ਲੈ ਕੇ ਇਹਨੂੰ ਸਾਂਭਦਾ ਇਹਨਾਂ ਨੂੰ।
ਅਗਲੇ ਨੂੰ ਸਾਹਮਣੇ ਪੈਂਦੇ ਆ ਟਲਦਾ ਕੀ ਆ ਅਗਲਾ ਅਗਲਾ ਕਹਿੰਦਾ ਕਿ ਬਿਮਾਰ ਹੋ ਗਏ ਉੱਤੇ ਪੈਸੇ ਲੱਗਣਗੇ। ਚੱਲ ਤੂੰ ਰੋਟੀ ਪਾੜੀਏ ਫਿਰ ਫਿਰ ਬਾਜਾ ਮਾਰਨਗੇ। ਆ ਜਾ।
ਚੱਲ ਇਹਨਾਂ ਤਾਂ ਮੱਥਾ ਡੰਮਾ ਦੇਣੀ ਪਊਗੀ ਪਕਾ ਕੇ ਹੁਣ।
ਲੈ ਗ- ਰੋਟੀ ਤਾਂ ਪਾ ਲਈ ਮੈਂ ਕਹਿੰਦੀ ਸੀ ਗਲ ਪਿਆ ਢੋਲ ਦਾ ਵਜਾਉਣਾ ਪਊ।
ਪਾਤੀ
ਤੇ
ਕੋਈ ਗੱਲ ਨਹੀਂ ਢੋਲ ਦੀ ਗੱਲ ਨਾ ਤੂੰ ਕਰ ਹੁਣ। ਉਹਦਾ ਹੁਣ ਗੱਲ ਸੁਣ ਇਹ ਤਾਂ ਹੁਣ ਜੇ ਆਪਾਂ ਢਿੱਡ ਭਰਦੇ ਆ ਉਹਨਾਂ ਦਾ ਵੀ ਭਰਨਾ ਹੀ ਪੈਣਾ ਹੈਗਾ।
ਹੋਰ
ਇਹ ਜ਼ਰੂਰੀ ਥੋੜਾ ਹੁੰਦਾ ਹੈਗਾ ਵੀ ਹੁਣ ਜੇ ਆਪਾਂ ਲੇਟ ਖਾਂਦੇ ਆਂ ਤਾਂ ਉਹ ਵੀ ਲੇਟ ਹੀ ਖਾਂਦੇ ਨੇ ਹੋਕਰੇ ਤਾਂ ਮਾਰੀ ਜਾਂਦੇ ਫਿਰ। ਸਾਰੇ ਘਰਾਂ 'ਚ ਸੁਣਦੇ ਆ ਵੀ ਦੋ ਨੂੰਹਾਂ ਨੇ ਟਾਈਮ ਤੇ ਰੋਟੀ ਵੀ ਨਹੀਂ ਦਿੰਦੀਆਂ।
ਨਹੀਂ ਮੇਰੀ ਗੱਲ ਸੁਣ।
ਹਾਂ।
ਦੁੱਧ ਚ ਪੱਤੀ ਪਾਈ ਹੁੰਦੀ ਆ, ਆਪਣੇ ਚਾਹ ਤਾਂ ਮਾੜੀ ਹੁੰਦੀ ਨਹੀਂ ਤੇ ਐਨ ਭੁੱਖ ਤਾਂ ਲੱਗਦੀ ਨਹੀਂ ਇਹਨਾਂ ਦਾ ਪਤਾ ਨਹੀਂ ਕੀ ਹੈ ਆਦਤ ਹੀ ਹੈ।
ਮੇਰੀ ਗੱਲ ਤਾਂ ਸੁਣ ਫਿਰ ਇਹ ਤਾਂ ਐਈਂ ਮੰਗੀ ਜਾਣਗੇ ਹੁਣ ਵਿਹਲੇ ਬੈਠੇ ਹੋਰ ਕੀ ਇਹਨਾਂ ਨੇ ਕੰਮ ਧੰਦਾ ਕਰਨਾ ਕੋਈ? ਤੇ ਮੈਂ ਮੇਰੀ ਗੱਲ ਤੇ ਇੱਕ ਤੇ ਗੌਰ ਕਰ ਤੂੰ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਇਹਨਾਂ ਦਾ ਤਾਂ ਨਹੀਂ ਪਤਾ ਕਦੋਂ ਛੁੱਟੀ ਆਉਣਾ ਤੂੰ ਬਾਈ ਨਾਲ ਗੱਲ ਕਰ ਜਿਹੜੀ ਵਸੀਅਤ ਜੀ ਨੀ ਆਪਣੀ ਕਰਾਈ ਬਈ ਤੇ ਉਹ ਆਪਾਂ ਪੱਕਾ ਕੰਮ ਹੀ ਕਰ ਲਈਏ।
ਹੁਣ ਕੀ ਹੋ ਗਿਆ? ਹਾਂ। ਹਾਂ। ਅੜੇ ਕੋਈ ਨਾ ਕਿਤੇ ਨਹੀਂ ਕੁਛ ਹੁੰਦਾ।
ਕਿਤੇ ਕਿਉਂ ਨਹੀਂ ਹੁੰਦਾ? ਪਤਾ ਹੀ ਨਹੀਂ ਹੁੰਦਾ ਇਹਨਾਂ ਦਾ ਕਿਤੇ ਕਹਿ ਦੇਣਾ ਕੁੜੀ ਕਾੜੀ ਦੇ ਨਾਂ ਲਵਾ ਦਿੰਦੇ ਐ।
ਹਾਂ। ਲੈ ਕੁੜੀ ਨੂੰ ਕਿਵੇਂ ਦੇ ਦੇਣਗੇ ਇਹ?
ਮੈਂ ਤਾਂ ਤੈਨੂੰ ਕਹਿਣੀ ਆ ਵੀ ਤੂੰ ਬਾਈ ਦੇ ਨਾਲ ਗੱਲ ਕਰ ਲਈ।
ਚੱਲ ਆਉਣ ਦੇ ਆ ਵੀ ਕੱਪਲ ਤੂੰ ਰੋਟੀ ਦੇ ਕੇ ਆ।
ਰੋਟੀ ਤਾਂ ਮੈਂ ਫੜਾਈ ਆ ਤੇ ਮੇਰੀ ਗੱਲ ਤੇ ਗੌਰ ਕਰੀਂ।
ਆ ਕੰਮ ਮੈਂ ਪੁੱਛਦੀ ਹਾਂ ਜਸਵੰਤ ਨੂੰ ਕਿੰਨੇ ਕੁ ਵਜੇ ਤੱਕ ਖੇਤੋਂ ਆਉਣਗੇ ਤੇ ਮੈਂ ਗੱਲ ਕਰੂੰਗੀ।
ਚੰਗਾ
ਆ ਵੀ ਚੰਗਾ ਹੋ ਗਿਆ ਦੱਸਤਾ ਮੈਨੂੰ ਇਹਨੇ ਕਿ ਪੱਕਾ ਕੰਮ ਕਰਾ ਲਈਏ। ਮੈਂ ਤਾਂ ਐਸੀ ਚੱਲ ਸਰਜੂ ਪਰ ਸਹੀ ਗੱਲ ਹੈ ਵੱਡੀ ਦੀ ਕਿਤੇ ਦੀ ਕੁੜੀ ਦੇ ਨਾਂ ਨਾ ਕਰਾ ਦੇਣ। ਸੇਵਾ ਕਰਦੇ ਅਸੀਂ ਰਹਿ ਜਾਈਏ ਤੇ ਇਹ ਚੱਕ ਕੇ ਸਾਰਾ ਕੁੜੀ ਲੈ ਜੇ ਵਸੀਅਤ ਕਹਿੰਦੀ ਜਸਵੰਤ ਨੂੰ ਲਾਉਣੀ ਹੈ ਫੋਨ।
ਆ ਲਓ ਡੱਫ ਲਓ ਹੁਣ। ਲੈ।
ਆਹ ਕਾਹਦੇ ਨਾਲ ਲਿਆਈ ਐ?
ਇਹ ਚਾਰ ਨਾਲ ਹੈਗੀ। ਚਾਰ ਨਾਲ ਹੀ ਅਸੀਂ ਖਾਧੀ ਐ। ਅਸੀਂ ਕਿਹੜਾ ਸੱਤ ਪੰਜ ਸਬਜ਼ੀ ਖਾ ਲਈ।
ਹਾਏ ਦੇਖੀ ਠੰਡੀਆਂ ਠੀਕਰੇ ਰੋਟੀਆਂ ਤੇ ਚਾਰ ਦੇ ਨਾਲ ਲੰਘੂ ਕਿਵੇਂ ਸਾਡੇ?
ਕਿਉਂ ਅਸੀਂ ਵੀ ਆਈ ਨਵਾਉਣੀਆਂ ਹੈ। ਸਾਡੇ ਕੋਈ ਹੋਰ ਮੂੰਹ ਨਹੀਂ ਲੱਗਿਆ ਤੁਹਾਡੇ ਵਾਲਾ ਮੂੰਹ ਹੀ ਲੱਗਿਆ ਸਾਡੇ ਵੀ।
ਉਹ ਸੌਰੀਓ ਦਾਲ ਤਾਂ ਧਰ ਲੈਂਦੀ ਆ।
ਦਾਲ ਧਰੀ ਨਹੀਂ ਗਈ ਬਾਪੂ ਟਾਈਮ ਨਹੀਂ ਲੱਗਾ ਸਾਨੂੰ।
ਦੱਸ ਕਿਹੜਾ ਨਰਮਾ ਚੁਗਣ ਗਈਆਂ ਸੀ ਆ ਆ ਕੀ ਕੀ ਖਾਈ ਇਹਨਾਂ ਨੂੰ?
ਸਬਜ਼ੀ ਤਾਂ ਰੋਜ਼ ਲੈਂਦੀਆਂ ਤੁਸੀਂ ਭਾਈ ਤੋਂ। ਦੱਸ। ਕੀ ਕਰਗੇ ਹੁਣ ਸਬਜ਼ੀ ਵਾਲੇ ਨੂੰ ਵੀ ਕਹੀ ਨਹੀਂ।
ਕੋਈ ਨਹੀਂ ਆਉਣ ਦੇ ਸਾਡੇ ਉਹਨੂੰ ਵੀ ਕਹੂੰ ਵੀ ਸਾਡੇ ਭਰਾਵਾ ਸਬਜ਼ੀ ਦੇ ਬਾਹਰ ਚ ਹੀ ਨਹੀਂ ਲੈ ਕੇ।
ਹਾਂ ਬਸ। ਹਾਂ ਵੀ ਅਸੀਂ ਨਹੀਂ ਲੈਣੀ ਸਬਜ਼ੀ ਤੇ ਸਾਡੇ ਤੇ ਚਾਰ ਨਾਲ ਲੰਘਦੀਆਂ ਨਹੀਂ।
ਬਸ। ਹਾਂ। ਬਸ।
ਆਪਾਂ ਤਾਂ ਭੁੱਖੇ ਰਹਿ ਲਾਂਗੇ।
ਹੂੰ ਖਾਧੀਆਂ ਹੀ ਪਈਆਂ।
ਬਸ। ਅਸੀਂ ਨਹੀਂ ਖਾਂਦੇ ਹੈਗੇ।
ਮੈਂ ਸਾਦਾ ਕਾ ਕਿਸੇ ਨੂੰ ਗੁਰਦੁਆਰੇ ਖਾ ਆਵਾਂਗੇ ਅੱਜ ਨਾਲ ਤੜਕੇ ਪਿਲਸਣ ਆਊਗੀ ਪਿਲਸਣ ਲਿਆ ਕੇ ਹੋਟਲ ਵਾਲੇ ਨੂੰ ਕਹੂੰ ਦੇ ਕੇ ਜਾਇਆ ਕਰ ਸਾਡੀਆਂ ਪੱਕੀਆਂ ਪਕਾਈਆਂ ਚ।
ਆਹੋ ਫਿਰ ਇਦੂੰ ਤਾਂ ਉੱਥੇ ਲਾ ਦੇ, ਵਧੀਆ ਟਿਫਨ ਲਵਾ ਲਾ।
ਗੋ ਹਾਂ। ਬਸ। ਬਸ।
ਹਾਂ, ਜਦੋਂ ਪੈਨਸ਼ਨ ਆਉਂਦੀ ਹੈ ਤੇ ਆਪਾਂ ਕਾਹਤੋਂ ਭੁੱਖੇ ਮਰ ਗਏ?
ਨਾ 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 ਨਾ।
ਹਾਂ, ਨਾ ਕਿਤੇ ਗੁਰਦੁਆਰੇ ਜਾਣ ਦੀ ਲੋੜ ਹੈ, ਨਾ ਕਿਤੇ ਹੋਰ ਜਾਣ ਦੀ ਲੋੜ ਹੈ।
ਬਸ ਤੈਨੂੰ ਤੂੰ ਚੁੱਪ ਕਰ ਬਿੰਦ ਨੂੰ ਖਾਓ ਆਊਗੀ ਕੁੜੀ ਉਹਨੂੰ ਫੋਨ ਮਾਰਾਂਗੇ ਜਾਂ ਬਾਜ ਮਾਰਾਂ।
ਕਿਉਂ ਕੀ ਹੋ ਗਿਆ ਹੁਣ ਖਾਧੀ ਨਹੀਂ
ਸਾਡੇ ਤਾਂ ਲੰਘਦੀ ਨੀ ਚਾਰ ਦੇ ਨਾਲ ਤੇ ਠੰਡੀਆਂ ਰੋਟੀਆਂ, ਆਪ ਤਾਂ ਪਰੌਂਠੇ ਬਣਾ ਬਣਾ ਉਹ ਦੂਰ ਤੱਕ ਜਾਂਦੀ ਹੈ ਵਾਸ਼ਨਾ ਉਹਨਾਂ ਦੀ ਘਿਓ ਦੀ, ਹੈਂ ਤੇ ਸਾਨੂੰ ਟੰਗ
ਹਾਏ ਹਾਏ ਮੇਰਾ ਰੱਬਾ ਕਿਹੜੇ ਪਰੌਂਠੇ ਖਾਦੇ ਐ? ਮੈਂ ਤੁਹਾਡੇ ਘਰੇ ਆ ਕੇ।
ਉਹ ਬਈ ਅਸੀਂ ਕਮਲੇ ਤਾਂ ਨਹੀਂ, ਸਾਨੂੰ ਜੇ ਨਹੀਂ ਦੀਂਦਾ ਤਾਂ ਬਾਸ਼ਨਾ ਤਾਂ ਆਉਂਦੀ ਵੀ ਪਰੌਂਠਾ ਬਣੀ ਜਾਂਦਾ ਹੈ। ਸਾਡੇ ਵਾਰੀ ਕਿੱਧਰ ਗਏ ਪਰੌਂਠੇ?
ਬਾਪੂ ਮੇਰੀ ਗੱਲ ਸੁਣੋ ਕਿਹੜੇ ਵੇਲਿਆਂ ਦੇ ਤਾਂ ਤੁਸੀਂ ਹੋਕਰੇ ਮਾਰਨ ਲੱਗੇ ਪਏ ਹੋ ਵੀ ਸਾਨੂੰ ਰੋਟੀ ਲਿਆ ਦੇ।
ਹੈਂ? ਉਹ ਭੁੱਖ ਜਦੋਂ ਲੱਗਿਆ ਬਈ ਹੋਕਰਾ ਤਾਂ ਮਾਰਨੀ ਆ ਹੁਣ।
ਤੇ ਬੈਠ ਜਾਂਦੇ ਹੋ ਇੱਕ ਮੇਨ ਗੇਟ ਤੇ ਤੇ ਪਿੱਛੇ ਨਹੀਂ ਬੈਠ ਸਕਦੇ ਵਿਹੜੇ 'ਚ?
ਪਿੱਛੇ ਛਾਂ ਹੈਗੀ ਉੱਥੇ ਕਿੱਥੇ ਬੈਠ ਗਏ ਅਸੀਂ ਮਰਨਾ ਹੈਗਾ ਸ਼ਾਮੇ।
ਇੱਥੇ ਜਲੂਸ ਕੱਢਣ ਨੂੰ ਬਹਿ ਜਾਂਦੇ ਹੋ ਤੁਸੀਂ।
ਇੱਥੇ ਧੁੱਪ ਆਉਂਦੀ ਆ ਚੜ੍ਹਦੀ ਵਧੀਆ ਬਹਿ ਜਾਂਦੇ ਫਿਰ।
ਜਾਂ ਜਿਹੜਾ ਕੋਈ ਪਰੌਂਠੇ ਖਵਾਉਂਦਾ ਨਾ ਉੱਥੇ ਖਾ ਲਓ ਹੁਣ।
ਚਲੋ ਬਾਈ ਉੱਥੇ ਹੀ ਖਾ ਲੈ ਕੋਈ ਨਹੀਂ।
ਨਿਕਲੋ ਇੱਥੋਂ।
ਐਂ ਬੋਲਦੀਆਂ, ਇਹਨਾਂ ਨੂੰ ਕਿਹੜਾ ਕੋਈ ਕਹਿਣ ਦਾ ਟਾਈਮ ਹੈ ਇਹਨਾਂ ਆਏਂ ਆ ਵੀ ਛੇਤੀ ਨਿਕਲਣ ਕਿਤੇ, ਅਸੀਂ ਖੁੱਲੀਆਂ ਹੋ ਗਏ, ਅਸੀਂ ਮਰਜ਼ੀਆਂ ਕਰ ਗਏ ਆਪਦੀਆਂ।
ਦੇਤੀ ਸ਼ਾਬਾਸ਼। ਉਹ ਆ ਉਹ ਨਹੀਂ ਛੁੱਟੀ ਛਾਟੀ ਆਉਂਦਾ। ਨਹੀਂ ਉਹਨੂੰ ਬੰਦਾ ਕਹਿ ਦੇ ਭਰਾਵਾ ਇਸ ਤਾਂ ਔਖਾ ਸਾਡਾ ਕਿਸੇ ਬੰਨੇ ਪਤਾ ਕਰ। ਨਾ ਉਹ ਬੈਠਾ ਉੱਥੇ ਮੌਜਾਂ ਨਾਲ।
ਉਹਨੂੰ ਪਾਓ ਹੁਣ ਤੇਰੇ ਨਾਲ ਗੱਲ ਹੀ ਨਹੀਂ ਕਰੀ ਉਹਨੇ ਤਾਂ ਹੁਣ ਖਬਰਾਂ ਕੀ ਦੱਸਦੀਆਂ ਐ, ਸਾਰਾ ਦਿਨ ਤਾਂ ਫੋਨ ਲਾਈ ਰੱਖਦੀ ਐ ਕੰਨ ਨੂੰ ਇਹ। ਖਬਰਾਂ ਕੀ ਕੀ ਗੱਲਾਂ ਕਹਿੰਦੀ ਆਪਣੇ ਬਾਰੇ ਉਹਨੂੰ। ਤਾਂਹੀਓ ਤਾਂ ਉਹਨੇ ਹੁਣ ਆਪਣੇ ਨਾਲ ਵੀ ਨਹੀਂ ਗੱਲ ਕਰੀ, ਮਹੀਨਾ ਹੋ ਗਿਆ। ਕੁੜੇ ਪਰਮਜੀਤ
ਆਂਟੀ।
ਉਰੇ ਹੋ ਕੇ ਜਾਈਂ।
ਆਇਆ ਪੁੱਤ ਆਂਟੀ ਕੀ ਕਹਿੰਦੇ ਆਪ ਸੁਣ ਕੇ ਆਈ।
ਆ ਜਾ ਗੱਲ ਸੁਣ ਕੇ ਜਾ ਸਾਡੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ। ਲੰਬਾ ਹੋ ਗਿਆ ਸਵਾਲ।
ਹੋਰ ਅਸੀਂ ਤਾਂ ਵੇਖੀ ਜਾਂਦੀ ਸੀ, ਮੈਂ ਤਾਂ ਵੀ ਕੋਈ ਲੰਘੇ ਤਾਂ ਮੈਂ ਬੋਲ ਮਾਰਾਂ।
ਕਿਵੇਂ ਆਂਟੀ?
ਆ ਭਾਈ ਪਹਿਲੇ ਵਰਕੇ ਤੇ ਨਾ ਸਾਡੇ ਫੌਜੀ ਦਾ ਨੰਬਰ ਹੈ। ਉਹ ਲਾ ਕੇ ਫੋਨ ਤੇ ਮੈਨੂੰ ਕਰਾਓ ਮੇਰੀ ਹਾਂ ਮੇਰੀ ਗੱਲ ਕਰਾਇਓ।
ਅੱਛਾ ਨੰਬਰ ਲਾਉਣਾ। ਅੱਛਾ ਆਹੀ ਆ ਪਿਆ ਜਿਹੜਾ ਨਾ ਫੌਜੀ ਲਿਖਿਆ ਪਿਆ ਉੱਤੇ ਹਾਂ ਜੀਵਨ ਫੌਜੀ।
ਹਾਂ ਪਹਿਲੇ ਨੰਬਰ ਪਹਿਲੇ ਵਰਕੇ ਦੀ।
ਸਾਨੂੰ ਤਾਂ ਹੁਣ ਦੋਨਾਂ ਨੂੰ ਨਹੀਂ ਲਾਉਣਾ ਆਉਂਦਾ।
ਆ ਲਓ ਅੰਕਲ। ਅੱਛਾ ਗੱਲ ਕਰਨੀ ਸੀ ਉਹਦੇ ਨਾਲ ਕਿ
ਹੋਰ ਉਹਦੇ ਨਾਲ ਗੱਲ ਕਰਨੀ ਸੀ, ਮਹੀਨਾ ਹੋ ਗਿਆ।
ਕਰਾਉਂਦੇ ਨਹੀਂ ਗੱਲ ਤੁਹਾਡੇ।
ਇਹ ਨਹੀਂ ਗੱਲ ਕਰਾਉਂਦੀਆਂ।
ਅੱਛਾ।
ਹਾਂ।
ਆਈਂ ਅੱਜ ਕੱਲ੍ਹ ਸਾਰਿਆਂ ਦੇ ਘਰ ਘਰ ਹੀ ਇਹੀ ਹਾਲ ਆ।
ਹੋਰ।
ਤੇ ਰੌਲਾ ਜਿਹਾ ਪਈ ਜਾਂਦਾ ਸੀ ਤੜਕੇ ਬੋਲੀ ਜਾਂਦੇ ਸੀ।
ਕਿਸੇ ਭਾਈ ਬੋਲੇ ਹੀ ਨਹੀਂ।
ਫਿਰ ਬਿਜੀ ਬੂਜੀ ਹੋਊਗਾ ਤਾਂ ਕਰਕੇ ਨਹੀਂ ਚੱਲ ਤੁਸੀਂ ਐਂ ਕਰੋ ਮੇਰੇ ਕੋਲ ਹੈਗਾ ਨੰਬਰ ਤੁਹਾਡੇ ਫੌਜੀ ਦਾ ਤੇ ਬਿੰਦ ਝੱਟ ਨੂੰ ਮੈਂ ਲਾ ਕੇ ਦੇਖ ਲੂੰਗੀ ਮੈਂ ਗੱਲ ਕਰਾ ਦੂੰ ਆਪਦੇ ਵਾਲੇ ਫੋਨ ਤੋਂ।
ਠੀਕ।
ਐਂ ਕਰ ਲਾਂਗੇ ਐਂ ਕਰ ਲਾਂਗੇ।
ਆਹੋ ਹਾਂ ਹੁਣ ਉਹਨੇ ਚੱਕਿਆ ਨਹੀਂ
ਸਾਡੀ ਗੱਲ
ਚੱਕਿਆ ਨਹੀਂ ਹੋਣਾ।
ਤੇ
ਲਾਜ਼ਮੀ ਕਰਾਇਓ ਭਾਈ।
ਨਹੀਂ ਮੈਂ ਗੱਲ ਕਰਾ ਦੂੰ ਕੋਈ ਨਾ।
ਤੇ ਨਾਲੇ ਨਾ ਦੇਖੀ ਸਾਨੂੰ ਕੱਲ੍ਹ ਨੂੰ ਪੈਨਸ਼ਨ ਮਿਲੂਗੀ
ਅੱਛਾ।
ਹਾਂ ਉਹ ਦਵਾ ਕੇ ਲਿਆਇਓ ਸਾਨੂੰ।
ਤੇ ਤੂੰ ਸਾਡੇ ਨਾਲ ਚੱਲੀ ਤੇ ਜਾਂ ਇੱਥੋਂ ਟੈਂਪੂ ਕਰਵਾ ਲਈ ਆਟੋ ਊਟੋ ਜਿਹੇ ਜਿਹੜੇ ਕਹਿੰਦੇ ਆ ਤੇ ਤੂੰ ਸਾਡੀ ਪੈਨਸ਼ਨ ਨਾਲ ਜਾ ਕੇ ਕਢਵਾ ਕੇ ਲਿਆਈ।
ਹਾਂ। ਆਂਟੀ ਪੈਨਸ਼ਨ ਤਾਂ ਮੈਂ ਕਢਵਾ ਕੇ ਲਿਆ ਦੂੰ ਤੁਹਾਡੀ ਨਾਲ ਤੇ ਕਿਤੇ ਇਹ ਨਾ ਹੋਵੇ ਤੁਹਾਡੀਆਂ ਬਹੂਆਂ ਤੁਹਾਡੇ ਮੁੰਡਾ ਮੈਨੂੰ ਕੁਛ ਕਹੇ।
ਤੈਨੂੰ ਕੁਛ ਨਹੀਂ ਕਹਿੰਦੇ।
ਇਹ ਕਿਵੇਂ ਕਹਿਣਗੇ ਪਿਲਸਣ ਸਾਡੀ?
ਤੇ ਕਢਵਾ ਕੇ ਨਹੀਂ ਲਿਆਉਂਦੇ ਨਾਲ ਜਾ ਕੇ ਤੁਹਾਡੇ?
ਇਹ ਕਢਾ ਲਿਆ ਇੱਕ ਦਿਨ ਚਾਹ ਪਿਆਉਂਦੇ ਆ ਮਸਾਂ।
ਹੂੰ।
ਦੂਜੇ ਦਿਨ ਕਹਿੰਦੇ ਆ ਕਿੱਥੋਂ ਰੋਡੇ ਲੱਗੇ ਆ। ਲੈ ਅਸੀਂ ਰੋਡੇ ਲੱਗੇ ਆ।
ਪੈਨਸ਼ਨ ਫੜ ਲੈਂਦੇ ਤੁਹਾਤੋਂ?
40000 ਇੱਕ ਮਿੰਟ 'ਚ ਹੀ ਗਿਣ ਲੈਂਦੇ ਉਹਦੀ ਸਾਨੂੰ ਤਾਂ ਦਿਖਾਉਂਦੇ ਨਹੀਂ ਕਿਹੋ ਜਿਹੇ ਰੋਡੇ।
ਮਾੜੀ ਗੱਲ ਆ ਬੁਢਾਪੇ ਵੇਲੇ ਉਹੀ ਗੱਲ ਹਨਾ।
ਹਾਂ
ਤਾਂਹੀਓ ਤਾਂ ਅੱਜ ਕੱਲ੍ਹ ਹਰ ਇੱਕ ਬੰਦਾ ਕਹਿੰਦਾ ਵੀ ਆਪਦੇ ਹੱਥ 'ਚ ਰੱਖੋ ਆਪਦੇ ਹੱਥ 'ਚ ਰੱਖੋ ਬੁਢਾਪਾ ਨਾ ਰੋਲ ਜੇ।
ਰੱਖੋ ਕਿ ਆਹ ਬੈਠਾ ਜਰਦੇ ਦੀ ਪੂਰੀ ਭੋਰਾ ਕੇ ਜਰਦਾ ਖਾਂਦੇ ਹੈਗੇ ਉਹ ਤੋਂ ਵੀ ਬੈਠੇ ਝਾਕੀ ਜਾਂਦੇ ਆ।
ਹੂੰ। ਨਾ ਦੱਸ ਦਾ ਕੀ ਕਰਿਆ ਜਾਵੇ ਪੂਰਾ ਵੈਲ ਲਾ ਲਿਆ ਉਹ ਵੀ ਰੋ ਰਹਿ ਗਏ।
ਹੈਂ? ਹਾਂ ਉਹ ਤੋਂ ਵੀ ਬਹਿ ਗਏ।
ਹਾਂ।
ਵੀ 150 ਤਾਂ ਦਿਓ
ਤੇ ਹੋਰ ਹੁਣ ਨਾ ਤਾਂ ਮੈਂ ਆਖਿਆ ਨਾ ਐਤਕੀਂ ਇਹਨਾਂ ਨੂੰ ਆਪਾਂ ਕਹਿਣਾ ਨਹੀਂ ਹੈਗਾ ਆਪਾਂ ਪਰਮਜੀਤ ਨੂੰ ਲੈ ਕੇ ਜਾਵਾਂਗੇ ਨਾਲ।
ਹੂੰ। ਚਲ ਆਪਾਂ ਐਂ ਕਰਾਂਗੇ ਫਿਰ ਮੈਂ ਤੁਹਾਨੂੰ ਕੱਲ੍ਹ ਨੂੰ ਜਾਣਾ ਹੁਣ ਤੁਸੀਂ?
ਹਾਂ। ਹਾਂ ਹਾਂ।
ਹਾਂ ਨਹੀਂ ਇੱਥੋਂ ਤੈਨੂੰ ਪੈਟਰੋਲ ਫਾਰਮ ਭਰ ਕੇ ਦੇ ਦਾਂਗੇ ਕਾਪੀ ਲੈ ਜੀ ਸਾਡੀ ਬਸ ਉਹਦੀ ਦੇ ਦੇਣਗੇ
ਤੇ ਮੈਂ ਮੁੰ ਹੂੰ। ਨਹੀਂ ਨਹੀਂ ਮੈਂ ਅੰਕਲ ਤੁਹਾਨੂੰ ਨਾਲ ਲੈ ਕੇ ਜਾਊਂਗੀ ਮੈਂ ਨਹੀਂ ਇਕੱਲੀ ਕਢਾਉਂਦੀ ਕੱਲ੍ਹ ਨੂੰ ਮੇਰੇ ਨਾਲ ਲੜਨਗੀਆਂ ਤੇ ਮੈਂ ਮੁੰਡੇ ਨੂੰ ਕਹਿ ਦੂੰ ਸਾਡੇ ਨੂੰ ਗੱਡੀ ਲੈ ਜਾਊਗਾ ਤੇ ਮੈਂ
ਬਸ ਐ ਕਰ ਠੀਕ ਹੈ
ਹਾਂ ਬਸ ਗੱਡੀ 'ਚ ਲੈ ਜੀ ਆਹੋ ਉਹਨੂੰ ਕਹਿ ਦੀ।
ਗੱਡੀ 'ਚ ਲੈ ਜੂ ਤੁਹਾਨੂੰ। ਹਾਂ ਗੱਡੀ 'ਚ ਲੈ ਜੂ ਕੋਈ ਨਾ ਤੁਹਾਡੀ ਪੈਨਸਲ ਮੈਂ ਕਢਵਾ ਕੇ ਲਿਆ ਦੂੰ। ਬਸ ਜ਼ਿੰਮੇਵਾਰੀ ਤੁਹਾਡੀ ਹੈ ਮੈਨੂੰ ਨਾ ਕੁਛ ਕਹਿਣ
ਹਾਂ ਉਹ ਹਾਂ ਨਹੀਂ ਨਹੀਂ
ਉਹ ਤੈਨੂੰ ਨਹੀਂ ਕੋਈ
ਮੁੜ ਕੇ।
ਤੈਨੂੰ ਕੁਛ ਨਹੀਂ ਕਹਿੰਦੀਆਂ ਤੈਨੂੰ ਕਿਵੇਂ ਕਹਿਣਗੀਆਂ ਕੁਛ।
ਕੁਛ ਕਹਿੰਦਾ ਹਾਂ ਇਹਨਾਂ ਨੂੰ ਫੇਰ ਪਤਾ ਲੱਗੂ।
ਹਾਂ ਨਾ ਚੱਲ ਕੋਈ ਨਾ ਇੰਨੀ ਮਦਦ ਕਰ ਦਿਓ ਤੁਹਾਡੀ ਮੈਂ। ਨਾ ਠੀਕ ਆ ਕੋਈ ਨਾ ਮੈਨੂੰ ਤਾਂ ਆਪ ਡਰ ਲੱਗਦਾ ਲੜਾਈ ਤੋਂ ਮੈਂ ਜਾਂਦੀ ਹਾਂ ਚੰਗਾ ਆਂਟੀ ਕੋਈ ਨਾ। ਤੇ ਫੌਜੀ ਨੂੰ ਮੈਂ ਫੋਨ ਲਾਉਂਗੀ ਕੋਈ ਨਾ ਚੰਗਾ ਗੱਲ ਕਰਾ ਦੂੰ ਤੁਹਾਡੀ।
ਹਾਂ ਚੱਲ। ਆਹੋ ਤੇ ਗੱਲ ਕਰਾ ਦੀ ਤੂੰ ਚੰਗਾ।
ਹਾਂ ਜਾਂ ਮੈਂ ਉਹਨੂੰ ਕਹਿ ਦੂੰਗੀ ਵੀ ਤੁਹਾਡੇ ਡੈਡੀ ਆ ਨੰਬਰ ਤੇ ਗੱਲ ਕਰ ਲੈ।
ਗੱਲ ਕਰ ਲਾ ਹਾਂ ਕਹ ਮਹੀਨਾ ਹੋ ਗਿਆ ਕਹਿ ਉਹ ਤਾਂ ਉਡੀਕੀ ਜਾਂਦੇ ਤੇ ਕਹਿ ਤੂੰ ਉਹਦਾ ਉਹਨਾਂ ਦਾ ਕੋਈ ਗੱਲ ਨਹੀਂ ਕਰਦਾ ਹੈਗਾ।
ਹਾਂ, ਕੋਈ ਨਾ ਮੈਂ ਕਹਿ ਦੂੰਗੀ। ਨਾ ਕੋਈ ਗੱਲ ਨਹੀਂ ਮੈਂ ਕਹਿ ਦੂੰਗੀ ਉਹਨੂੰ।
ਹਾਂ। ਚੱਲ ਹੁਣ ਇਹਨੂੰ ਕਹਿ ਤਾ ਇਹ ਜਾ ਵੜੂਗੀ ਤੇ ਮੁੰਡਾ ਲੈ ਜੂਗਾ ਗੱਡੀ ਤੇ ਆਪਾਂ ਨੂੰ ਨਾਲ ਇਹਨੂੰ ਲੈ ਜਾਵਾਂਗੇ ਬਸ।
ਬਸ ਹੂੰ।
ਤੇ ਆਪਾਂ ਕਹੇ ਕਿ ਨਵਾਂ ਪੈਸਾ ਨਾ ਫੜਾਈ ਉਹਨਾਂ ਨੂੰ।
ਨਾ ਜੀ ਰਾਮ ਰਾਮ ਨਾਲ ਦੇਈ ਜਾਓ
ਹਾਂ ਜਿਵੇਂ ਹੁਣ ਆਪਾਂ ਨੂੰ ਤਾਂ ਤਰਸਾਉਂਦੇ ਆ ਸਭ ਕਾਸੇ ਨੂੰ। ਤੇ ਆਪਦੇ ਕੋਲੇ ਹੁਣ ਚੀਜ਼ ਹੋਊਗੀ ਤੇ ਆਪਾਂ ਲੈ ਤਾਂ ਲਵਾਂਗੇ ਵਰਤ ਤਾਂ ਲਵਾਂਗੇ ਪੈਸਾ।
ਨਾ ਇਹਨੂੰ ਰੁਪਈਏ ਫੜਾ ਦਾਂਗੇ ਵੀ ਆਹ 4000 ਫੜ ਸਾਡਾ ਟਿਫਨ ਲਾ ਦੇ ਢਾਬੇ 'ਚ ਬਸ ਫੇਰ ਇਹਨੂੰ ਪਤਾ ਲੱਗੂ ਵੀ ਹਾਂ।
ਹਾਂ ਬਸ ਆਈਂ ਕਰਾਂਗੇ ਬਸ। ਕੋਈ ਲੋੜ ਨਹੀਂ ਆਪਾਂ ਨੂੰ ਠੰਡੀਆਂ ਰੋਟੀਆਂ ਖਾਣ ਦੀ। ਮਿੰਨਤਾਂ ਕਰਦੇ ਆ ਤੇ ਫੇਰ ਵੀ ਇੱਕ ਇੱਕ ਰੋਟੀ ਫੜਾ ਗਈ ਲੈ ਜਮਾਂ ਠੀਕਰੇ।
ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜਿਹੜੀ ਆਪਣੀ ਵਸੀਅਤ ਕਰਾਈ ਆ ਉਹ ਪੱਕੀ ਕਰਾ ਦਿਓ। ਅੱਜ ਕੱਲ ਕੋਈ ਪਤਾ ਨਹੀਂ ਟਾਈਮ ਦਾ।
ਉਹ ਪੱਕੀ ਕਰਾ ਦਿੰਨੇ ਆ ਮੈਂ ਤਾਂ ਉਹਨੂੰ ਫੌ- ਉਹਨੂੰ ਉਡੀਕਦਾ ਫੌਜੀ ਨੂੰ ਆਪਣੇ ਵਾਲੇ ਨੂੰ ਵੀ ਚੱਲ ਜੇ ਆ ਜੇ ਤਾਂ ਕਹਿੰਦਾ ਸੀ ਕਹਿੰਦਾ ਆ ਮੂਹਰਲੇ ਮਹੀਨੇ ਮੈਂ ਆਉਣਾ ਨਵੇਂ ਸਾਲ ਤੇ।
ਉਹਨੇ ਤਾਂ ਕਹਿ ਤਾ ਕਹਿੰਦਾ ਮੇਰਾ ਹਜੇ ਕੋਈ ਪੱਕਾ ਨਹੀਂ ਪਤਾ ਵੀ ਮੈਂ ਕਦੋਂ ਆਉਣਾ ਨਾ ਕਦੋਂ ਨਾ।
ਹਾਂ।
ਮੈਂ ਤਾਂ ਮੇਰੇ ਬਾਈ ਨੂੰ ਵੀ ਤੁੱਕਾ ਮਾਰਤਾ ਸੀ ਮੈਂ ਮੂਹਰਲੇ ਮਹੀਨੇ ਆਉਣਾ। ਕਹਿੰਦਾ ਤੁਸੀਂ ਆਪਦਾ ਜਿਹੜਾ ਕੰਮ ਆ ਆਪਦੀ ਪੱਕੀ ਕਰਾਓ।
ਕਰਾ ਲਾਂਗੇ ਫਿਰ। ਚੱਲ ਕੋਈ ਨਹੀਂ ਮੈਂ ਗੱਲ ਕਰ ਲੈਣਾ ਉਹਦੇ ਨਾਲ ਜਾ ਆਵਾਂਗੇ ਇੱਕ ਦਿਨ।
ਹੋਰ ਕੀ ਫਾਇਦਾ ਅਗਲੇ ਨੂੰ?
ਮੈਨੂੰ ਤਾਂ ਇਹ ਕਹਿੰਦਾ ਸੀ ਉਹ ਕਹਿੰਦਾ ਸੀ ਬਸ ਆ 20 ਕੁ ਦਿਨਾਂ ਨੂੰ ਮੈਨੂੰ ਛੁੱਟੀ ਮਿਲ ਜੂਗੀ।
ਯਾਰ ਫੌਜੀਆਂ ਦਾ ਕੀ ਪਤਾ ਕਦੋਂ ਛੁੱਟੀ ਬਦਲ ਜੇ।
ਚੱਲ ਫਿਰ ਕੋਈ ਗੱਲ ਨਹੀਂ ਕਰਾ
ਤੁਸੀਂ ਇਹ ਕੰਮ ਪੱਕਾ ਕਰਾਓ ਕੀ ਪਤਾ ਕੁੜੀਆਂ ਕੋਈ ਕੋਈ ਕਈ ਵਾਰ ਨਾ ਕੁੜੀ ਵਿੱਚ ਪੰਗਾ ਪਾ ਕੇ ਬਹਿ ਜਾਂਦੀ ਹੁੰਦੀ ਹੈ। ਅੱਜ ਦੀ ਘੜੀ ਚੰਗੀ ਹੈ।
ਉਹ ਕੁੜੀ ਨਹੀਂ ਪੰਗਾ ਪਾਉਂਦੀ ਬਾਕੀ ਕੋਈ ਨਹੀਂ ਐਂ ਦਾ ਕੀ ਚੱਕਰ ਹੈ ਕੁਛ ਨਹੀਂ ਕਹਿੰਦੀ ਉਹ।
ਕੋ ਤੈਨੂੰ ਕੀ ਪਤਾ?
ਹਾਂ
ਗੱਲ ਸੁਣੋ ਮੇਰੀ ਤੁਸੀਂ ਤਾਂ ਅਜੇ ਵਸੀਅਤ ਕਿਨਾਰੇ ਕਰਦੇ ਰਹਿ ਜਾਂਦੇ ਹੋ ਆਪਣੇ ਤਾਂ ਹੱਥੋਂ ਪੈਨਸ਼ਨ ਵੀ ਜਾਊਗੀ।
ਹਾਂ।
ਲੈ, ਕਿਉਂ ਬਾਈ ਪੈਨਸਲ ਕਾਹਤੋਂ ਜਾਊਗੀ?
ਹੋਰ ਇਹ ਤਾਂ ਗੱਲਾਂ ਕਰੀ ਜਾਂਦੇ ਆ ਪਰਮਜੀਤ ਨੂੰ ਨਾਲ ਲੈ ਜਾ ਕੇ ਲਿਆਉਂਦੀਆਂ।
ਲੈ ਪਰਮਜੀਤ ਕੌਣ ਹੁੰਦੀ ਹੈ?
ਕੀ ਪਤਾ
ਐਂ ਕਿਵੇਂ ਵਗ ਜੂਗੀ ਉਹ ਨਾਲ ਜਦੋਂ ਹਰ ਵਾਰੀ ਮੈਂ ਲੈ ਕੇ ਜਾਂਦਾ ਉਹਨੂੰ?
ਲੈ ਦੇਖ ਲੈ।
ਪਤਾ ਨਹੀਂ ਮੈਂ ਤਾਂ ਉੱਥੇ ਬਾਥਰੂਮ ਸਾਫ਼ ਕਰੀ ਜਾਂਦੀ ਸੀ ਮੈਂ ਤਾਂ ਉੱਥੇ ਸੁਣੀ ਆਂਗੇ ਵੀ ਹਾਂ ਵਧੀਆ ਉਹਦੇ ਨਾਲ ਆਟੋ ਤੇ ਵਗ ਜਾਵਾਂਗੇ ਇਹਨਾਂ ਨੂੰ ਆਪਾਂ ਕਹਿੰਦੇ ਹੀ ਨਹੀਂ।
ਆ ਲੈ ਬਾਰੇ ਬਾਰ ਹੀ ਗੱਲਾਂ ਹੋਈ ਜਾਂਦੀਆਂ ਨੇ।
ਫੇਰ ਤੈਨੂੰ ਕੀ ਲੱਗਦਾ ਹੈ ਤੂੰ ਕਹਿੰਦੇ ਵੀ ਮੇਰਾ ਬੇਬੇ ਬਾਪੂ ਚੰਗਾ ਹੈ। ਇਹ ਚੰਗਾ ਤਾਂ ਇੱਕ ਰੱਬ ਦਾ ਨਾਂ ਹੀ ਹੈ ਚੰਗਾ ਚੁੰਗਾ ਕੋਈ ਨਹੀਂ।
ਆਹ ਦੇਖ ਲੈ ਹੁਣ ਪਰਮਜੀਤ ਨੂੰ ਕਿਉਂ ਅਸੀਂ ਕਿ ਦਿੰਦੇ ਨੀ ਜਲੂਸ ਕੱਢਦੇ ਸਾਡਾ।
ਐਂ ਕਿਵੇਂ ਜੇ ਜਾ ਕੇ ਦਿਖਾਵੇ ਉਹ?
ਅਗਲਾ
ਜੇ ਚੰਗੇ ਹੁੰਦੇ ਫਿਰ ਵਿਹਲੇ ਬੈਠੇ ਚੁੱਪ ਕਰਕੇ ਨਾ ਖਾ ਲੈਂਦੇ।
ਅਗਲਾ ਕਹਿੰਦਾ ਪੁੱਤ ਘਰੇ ਆ, ਇੱਕ ਫੌਜੀ ਆ ਤੇ ਦੋ ਨੂੰਹਾਂ ਤੇ ਇੱਕ ਜਾਂਦੀ ਗਵਾਂਢੀ ਨਾਲ, ਲੋਕ ਤਾਂ ਗੱਲਾਂ ਕਰਨਗੇ, ਲੋਕ ਤਾਂ ਆਪਾਂ ਤਿੰਨਾਂ ਨੂੰ ਮਾੜਾ ਕਹਿਣਗੇ।
ਮੈਂ
ਮੈਂ ਹੁਣੀ ਨਾ ਕਰਾਂ ਗੱਲ ਉਹਨਾਂ ਨਾਲ।
ਤੂੰ ਹੁਣੇ ਨਾ ਕਰ ਹਜੇ, ਕੀ ਪਤਾ।
ਦੇਖਾਂਗੇ ਅਜੇ ਕੀ ਰੰਗ ਢੰਗ ਨੇ।
ਦੇਖਦੇ ਆ ਹਜੇ। ਜਾਣ ਤਾਂ ਨਹੀਂ ਦਿੰਦੇ ਇਹਨਾਂ ਨੂੰ ਮੈਂ।
ਚੱਲ ਕੋਈ ਨਹੀਂ ਤੁਹਾਡੀ ਮਰਜ਼ੀ ਆ ਕੋਈ ਨਹੀਂ ਦੇਖਦੇ ਆ ਕੱਲ ਨੂੰ ਤੜਕੇ ਮੈਂ ਕੀ ਲੈ ਕੇ ਤਾਂ ਮੈਂ ਹੀ ਜਾਣਾਗਾ।
ਜਾਣਾ ਤਾਂ ਹੈਗਾ ਪਰ ਮੈਨੂੰ ਤਾਂ ਡਰ ਲੱਗੀ ਜਾਂਦਾ, ਸਮਝ ਨਹੀਂ ਆਉਂਦਾ ਕੀ ਬਣੂ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਹੀ ਜਾਂਦੀ ਸੀ, ਮੈਂ ਕਿਹਾ ਸਾਰੇ ਹੱਥ ਵਢਾ ਲੈਣ ਦੇ ਪਹਿਲਾਂ, ਫੇਰ ਇਹਨਾਂ ਨੂੰ ਘਰੋਂ ਕੱਢਾਂਗੇ ਆਪਾਂ।
ਮੈਂ ਇਹਨੂੰ ਕਿ-
ਹਜੇ ਆਪਣੇ ਉਹੀ ਗੱਲ ਕੰਮ ਤਾਂ ਕੱਚੇ ਪਏ ਆ।
ਕਹੀ ਤਾਂ ਜਾਂਦੀ ਆ ਵੀ ਵਸੀਅਤ ਪੱਕੀ ਕਰਾ ਲੈ, ਕੁੜੀ ਦਾ ਕੀ ਪਤਾ ਕਦੋਂ ਬੋਲ ਪਏ।
ਹਾਂ।
ਉਹ ਨਹੀਂ ਬੋਲਦੀ ਚੱਲ ਕੋਈ ਨਹੀਂ ਆਪਾਂ ਕਰਵਾ ਲੈਂਦੇ ਆ ਫਿਰ ਮੈਂ ਕੱਲ ਨੂੰ ਜਾ ਆਉਣਾਗਾ।
ਇਹ ਕਿਹੜਾ ਮੰਨਦੇ ਆ। ਤੂੰ ਐਂ ਕਰ, ਅੱਜ ਹੀ ਕਾਗਜ਼ ਲੈ ਕੇ ਆ, ਠੀਕ ਹੈ? ਕਾਗਜ਼ ਲਿਆ ਕੇ ਇਹਨਾਂ ਤੋਂ ਗੂਠੇ ਲਵਾ ਲੈ ਤੇ ਕੋਈ ਬਹਾਨਾ ਮਾਰਦੀ ਵੀ ਤੂੰ ਕੋਈ ਚੀਜ਼ ਗੱਡ- ਗੱਡੀ ਲੈਣੀ ਹੈ।
ਚਲ ਆਹੋ ਚੱਲ ਕਾਗਜ਼ ਤਾਂ ਤਿਆਰ ਕਰਾ ਲੈਂਦੇ ਆ।
ਹਾਂ, ਕਾਗਜ਼ ਤਿਆਰ ਕਰਾ ਤੇ ਪੱਕੀ ਗੱਲ ਕਰਾ ਵੀ ਕੋਈ ਗੱਡੀ ਲੈਣੀ ਹੈ ਜਾਂ ਫਿਰ ਤੁਹਾਡੇ ਨਾਮ ਪੈਸਾ ਕਰਾਉਣਾ
ਹਾਂ
ਨਹੀਂ ਨਹੀਂ ਗੱਡੀ ਕਿਉਂ ਉਹ ਤਾਂ ਹੁਣ ਪੈਸਾ ਨਹੀਂ, ਉਹ ਤਾਂ ਆਪਾਂ ਇਹਨਾਂ ਨੂੰ ਐਂ ਕਹਿ ਦਾਂਗੇ ਹੁਣ ਵੋਟਾਂ ਆਉਂਦੀਆਂ, ਕੋਈ ਨਵੀਂ ਸਕੀਮ ਆਈ ਹੈ।
ਹੈ। ਤੁਹਾਡੇ ਨਾਮ ਪੈਸਾ ਕਰਾਉਣਾ ਕੋਈ।
ਕੋਈ ਪੈਸੇ ਮਿਲਦੇ ਆ।
ਹਾਂ, ਜਾਂ ਲਿਮਟ ਲੁਮਟ ਕਹਦੇ ਵੋਟਾਂ ਦਾ ਕਹਿ ਦੀ ਵੀ ਤੁਹਾਡੀ ਵੋਟ ਬਣਨੀ ਆ।
ਚੱਲ ਕੋਈ ਨਹੀਂ ਤੁਸੀਂ ਬੈਠੋ ਇੱਥੇ ਤੁਸੀਂ ਕਰੋ ਗੱਲਾਂ ਮੈਂ ਕਾਗਜ਼ ਤਿਆਰ ਚੱਕ ਕੇ ਲਿਆਉਣਾ ਕਰਾਉਣਾ
ਕੋਈ ਬਜ਼ੁਰਗਾਂ ਨੂੰ ਪੈਸੇ ਮਿਲਦੇ ਆ।
ਕਹਿ ਦੀ ਚੰਗਾ ਆਹ ਦੀਦੀ ਗੱਲ ਸਹੀ ਹੈ, ਬਜ਼ੁਰਗਾਂ ਨੂੰ ਪੈਸੇ ਉਹ ਵੀ ਕਹਿੰਦੇ ਲਾਲਚ ਚ ਨਾ ਫਿਰ ਲਾ ਦੇਣਗੇ ਫਟਾਫਟ ਗੂਠਾ ਵੀ।
ਤਿਆਰ। ਚੱਲ ਕੋਈ ਨਹੀਂ ਮੈਂ ਕਰਦਾ ਗੱਲ ਸਾਰੀ।
ਚੰਗਾ ਹੋ ਗਿਆ ਤੂੰ ਤਾਂ ਮੈਨੂੰ ਆਹ ਹੋਰ ਹੀ ਗੱਲ ਦੱਸਤੀ ਸੱਚੀ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਇਹ ਘੱਟ ਨਹੀਂ ਹੈਗੇ, ਜੇ ਇਹ ਟਿਕਾ ਵਾਲੇ ਹੁੰਦੇ ਤਾਂ ਇਹ ਪਿਛਲੇ ਵਿਹੜੇ ਨਾ ਬੈਠਿਆ ਕਰਦੇ। ਜ- ਅਹ ਜਦੋਂ ਜਾਂਦੇ ਆ ਸਿਰ ਜੋੜ ਕੇ ਬੈਠੇ ਰਹਿੰਦੇ ਆ, ਬਸ ਇਹਨਾਂ ਨੂੰ ਤਾਂ ਆਈਂ ਆ ਵੀ ਇਹਨਾਂ ਦਾ ਜਲੂਸ ਕੱਢੀਏ। ਮਾੜੀ ਜੀ ਚਾਹ ਲੇਟ ਹੋ ਜੂ ਉਹਦੀ ਹੋਕਰਾ, ਰੋਟੀ ਲੇਟ ਹੋ ਜੂ ਉਹਦੀ ਹੋਕਰਾ।
ਹੋਕਰੇ ਮਾਰਨ ਜੋਗਰੀ ਉਹ ਦੱਸ, ਹੋਰ ਤਾਂ ਕੁਝ ਕਰਨਾ ਨਹੀਂ ਇਹਨਾਂ ਨੇ।
ਅਸੀਂ ਕਿਹੜਾ ਵਿਹਲੀਆਂ ਖਾਂਦੇ ਆ, ਅਸੀਂ ਵੀ ਕੰਮ ਕਰਕੇ ਖਾਂਦੇ ਆ।
ਠੰਡ ਇੰਨੀ ਅੜੀ, ਇਹ ਕੰਮ ਤਾਂ ਹੁੰਦਾ ਨਹੀਂ, ਦੱਸ ਕਿੱਥੋਂ ਇਹਨਾਂ ਨੂੰ ਸਾਂਭੀਏ।
ਚੱਲ ਮੈਂ ਤਾਂ ਦੇਖਦੀ ਆ ਬੈਠੇ ਆ ਕਿ ਕਿਸੇ ਪਾਸੇ ਨਾ ਵਾਗੇ ਹੋਣ।
ਚੱਲ ਦੇਖ ਲੈ, ਮੈਂ ਵੀ ਕਰਾਂ ਕੰਮ, ਮੈਂ ਮਸ਼ੀਨ ਲਾਵਾਂ ਉੱਧਰ ਪਿੱਛੇ।
ਹੈ ਬੇਬੇ ਬਾਪੂ ਕਿੱਧਰ ਵਾਗੇ ਹੋਏ? ਦੇਖਾਂ ਕਿਤੇ ਬਾਹਰ ਤਾਂ ਨਹੀਂ। ਪਰਮਿੰਦਰ ਉਰੇ ਆ।
ਕੀ ਹੋ ਗਿਆ, ਕਿਉਂ ਘਰ ਚੱਕਿਆ ਤੂੰ?
ਆ ਦੇਖ ਜੋੜੀ।
ਕਿੱਧਰ ਗਏ ਬੇਬੇ ਬਾਪੂ?
ਮੈਨੂੰ ਕੀ ਪਤਾ, ਮੈਂ ਤਾਂ ਬਾਹਰ ਵੀ ਦੇਖ ਲਏ।
ਜਸਵੰਤ ਲੈ ਗਿਆ ਉਹ, ਪੈਨਸ਼ਨ ਕਢਾਉਣ ਜਾਣਾ ਸੀ।
ਉਹ ਲੈ ਗਿਆ ਉਹ ਫਿਰ ਫੋਨ ਲਾ।
ਮੈਂ ਲਾਉਣੀ ਆ ਫੋਨ। ਹੈਲੋ, ਕਿੱਥੇ ਹੋ ਤੁਸੀਂ? ਖੇਤ? ਤੇ ਬੇਬੇ ਬਾਪੂ ਕਿੱਥੇ ਨੇ? ਮੇਰੀ ਗੱਲ ਸੁਣ, ਉਹੀ ਕੰਮ ਹੋ ਗਿਆ ਜਿਹੜਾ ਕਿਹਾ ਸੀ ਤੈਨੂੰ, ਤੂੰ ਛੇਤੀ ਘਰੇ ਆ। ਹਾਂ ਆ ਜਾ। ਉਹ ਤਾਂ ਖੇਤ ਬੈਠਾ ਪਾਣੀ ਲਾਈ ਜਾਂਦਾ।
ਜਿਹੜਾ ਮੈਂ ਸੁਣਿਆ ਸੀ ਨਾ ਉਹੀ ਚੰਦ ਚੜ ਗਿਆ।
ਮੈਂ ਤੁਹਾਨੂੰ ਕੀ ਆਖਿਆ ਸੀ ਵੀ ਉਹ ਤਾਂ ਪਰਮਜੀਤ ਨਾਲ ਸਾਈਆਂ ਲਾਈ ਜਾਂਦੇ ਆ ਵੀ ਸਾਡੇ ਨਾਲ ਪੈਨਸ਼ਨ ਕਢਾਉਣ ਵਗ ਜਾ।
ਕੋਈ ਨਾ ਆ ਜਾਂਦੇ ਆ, ਕੋਈ ਨਾ, ਅੱਜ ਚੰਗੀ ਤਰ੍ਹਾਂ ਪੈਨਸ਼ਨ ਨੂੰ ਦਵਾਈ ਦੇਵਾਂਗੇ, ਆਉਣ ਦੇ ਘਰੇ। ਤੂੰ ਦੇਖ ਤਾਂ ਲੈ ਕਿਤੇ ਬਾਹਰ ਚ ਤਾਂ ਨਹੀਂ ਕਿਤੇ ਉਤਰ
ਦੇਖ ਲੈ ਮੈਂ, ਹੈ ਨਹੀਂ ਕਿਤੇ ਨਹੀਂ ਹੈਗੇ।
ਫਿਰ ਹੁਣ ਕੀ ਬਣੂ?
ਕੀ ਪਤਾ ਯਾ ਗੱਡੀ ਜੀ ਖੜਕਦੀ ਐ, ਦੇਖਾ।
ਦੇਖੀ ਦੇਖੀ ਕੌਣ ਆਇਆ?
ਭੱਜ ਗਿਆ ਨਹੀਂ
ਨਹੀਂ ਹੁਣ ਕੀ ਹੋ ਗਿਆ?
ਆਓ ਦੇਖ, ਪਰਮਜੀਤ ਦੇ ਨਾਲ ਗੱਡੀ 'ਚ ਉਤਰੇ ਆਉਂਦੇ।
ਲੈ ਦੇਖ ਲੈ, ਸ਼ਰਮ ਨਹੀਂ ਆਉਂਦੀ।
ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ ਉਹੀ ਹੋ ਗਿਆ। ਚੱਲ ਨੀ ਆ ਜਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ।
ਆਉਣ ਦੇ ਕੋਈ ਨਾ, ਚੰਗੀ ਤਰ੍ਹਾਂ ਪੈਨਸ਼ਨਾਂ ਦਵਾਵਾਂਗੇ ਇਹਨਾਂ ਨੂੰ, ਇਹ ਵੀ ਕੀ ਜਾਣਨਗੇ।
ਚਾਂਬਲੇ ਤਾਂ ਦੇਖ ਕਿਵੇਂ ਫਿਰਦੇ ਆ ਦੋਨੇ ਜਾਣੇ।
ਅਗਲ ਉਹ ਤਾਂ ਗੱਲਾਂ ਕਰੂਗੀ, ਲੋਕੀ ਕਹਿਣਗੇ ਵੀ ਇਹਨਾਂ ਦੇ ਘਰੇ ਤਿੰਨ ਜਣੇ ਨੇ, ਮੁੰ- ਮੁੰਡਾ ਇਹਨਾਂ ਦਾ, ਦੋ ਨੂੰਹਾਂ ਨੇ, ਇਹੀ ਫਿਰਦੇ ਲੋਕਾਂ ਨਾਲ ਪੈਨਸ਼ਨਾਂ ਲੈਂਦੇ ਆ। ਸਾਡੀ ਆਪਾਂ ਨੂੰ ਕਰੀਦਾ ਆ ਫਲ ਮਿਲਦਾ ਆਪਾਂ ਨੂੰ।
ਨੇ ਸਾਰੇ ਪੈਸਿਆਂ ਦਾ ਭੇਤ ਆਉਂਦਾ ਹੈ।
ਹਾਂ, ਅਗਲਾ ਕਹਿੰਦਾ ਪਤਾ ਨਹੀਂ ਕਿੰਨੇ ਕਾ ਬੁੜੇ ਨੂੰ ਪੈਸੇ ਮਿਲਦੇ ਹੋਣਗੇ ਇਹਨਾਂ ਦੇ ਨੂੰ
ਕਿੰਨੇ ਕ ਹਾਂ ਕਿੰਨੇ ਕ ਮਿਲਦੇ ਆਗੇ।
ਉਹ ਥੱਕ ਗਈ। ਚੱਲ ਕਰਕੇ ਤਾਂ ਪੁੰਨ ਦਾ ਕੰਮ ਹੀ ਆਈ ਆ। ਵਿਚਾਰੇ ਬਜ਼ੁਰਗ ਆ। ਮੈਨੂੰ ਨਾ ਕਹਿਣਗੇ ਤਾਂ ਹੋਰ ਕਿਹਨੂੰ ਕਹਿਣਗੇ, ਹਨਾ? ਆਂਹਦੇ ਹੁੰਦੇ ਆ ਆਂਢ ਗੁਆਂਢ ਹੀ ਕੰਮ ਆਉਂਦਾ। ਕੁੜੀ ਤਾਂ ਵਿਚਾਰੀ ਇਹਨਾਂ ਦੀ ਕਿਤੇ ਬੈਠੀ ਆ, ਇੱਕ ਮੁੰਡਾ ਫੌਜ 'ਚ ਆ ਤੇ ਦੂਜਾ ਮੁੰਡਾ ਉਹ ਤੀਵੀਆਂ ਮਗਰ ਲੱਗਦਾ, ਉਹ ਜਿਵੇਂ ਉਹ ਕਹਿੰਦੇ ਉਵੇਂ ਹੀ ਕਰਦਾ। ਸਾਰੀ ਵਿਚਾਰੇ ਕਹਿੰਦੇ ਨਾ ਜਿਹੜੀ ਸਾਡੀ ਪੈਨਸਲ ਆਉਂਦੀ ਆ ਸਾਰੀ ਖੋਹ ਲੈਂਦੇ ਆ। 1500 ਤਾਂ ਆਂਟੀ ਦਾ ਆਉਂਦਾ, 40000 ਅੰਕਲ ਦਾ ਆਉਂਦਾ, ਫੌਜੀ ਸੀ ਵਿਚਾਰਾ। ਤੇ ਆਹ ਦੇਖ ਲੈ ਬੁਢੇਪੇ ਵੇਲੇ ਰੁਲਦੇ ਫਿਰਦੇ ਆ, ਕਹਿੰਦੇ ਸਾਨੂੰ ਸੁੱਕੀਆਂ ਰੋਟੀਆਂ ਦਿੰਦੇ ਆ। ਜਦੋਂ ਤਾਂ ਪੈਸੇ ਆ ਜਾਂਦੇ ਆ ਉਦੋਂ ਤਾਂ ਬਾਪੂ ਜੀ ਬਾਪੂ ਜੀ ਕਰਦੇ ਆ ਵੀ ਪੈਨਸਲ ਲੈਣ ਦੇ ਮਾਰੇ, ਤੇ ਜਦੋਂ ਵਿਚਾਰੇ ਕਹਿੰਦੇ ਸਾਡੇ ਦੋ ਦਿਨ ਲੰਘ ਜਾਂਦੇ ਪੁੱਤ, ਤੇ ਉਦੋਂ ਸਾਨੂੰ ਸੁੱਕੀਆਂ ਰੋਟੀਆਂ ਦਿੰਦੇ ਆ, ਅਚਾਰ ਨਾਲ ਰੋਟੀਆਂ ਦਿੰਦੇ ਆ, ਸਬਜ਼ੀਆਂ ਵੀ ਧਰਦੀਆਂ, ਸਾਰਾ ਕੁਝ ਧਰਦੀਆਂ ਤੇ ਅੰਦਰ ਹੀ ਖਾ ਲੈਂਦੀਆਂ। ਇਹਨੂੰ ਕਹਿੰਦੇ ਹੁੰਦੇ ਆ ਕਲਯੁੱਗ ਦੀ ਨਿਸ਼ਾਨੀ। ਹਜੇ ਆਏ ਕਹਿੰਦੇ ਇਹ ਕਲਯੁੱਗ ਆਊਗਾ ਆਊਗਾ ਕੀ, ਕਲਯੁੱਗ ਤਾਂ ਆ ਗਿਆ, ਬੁਢਾਪੇ ਰੁਲੀ ਜਾਂਦੇ ਆ। ਹੁਣ ਤਾਂ ਸਾਰਿਆਂ ਨੂੰ ਨਾ ਚੌਕਸ ਹੋਣਾ ਪਊਗਾ, ਆਪਣੇ ਹੱਥ 'ਚ ਕੁਛ ਨਾ ਕੁਛ ਰੱਖਣਾ ਪਊਗਾ। ਜਾਇਦਾਦ ਜ਼ਮੀਨਾਂ ਜਿਹੜੀਆਂ ਆਪਾਂ ਸਾਰੀਆਂ ਧੀਆਂ ਪੁੱਤਾਂ ਦੇ ਨਾਂ ਕਰਾ ਦਿੰਨੇ ਆ ਵੀ ਚੱਲ ਕੋਈ ਨਾ ਆਪਾਂ ਕਿੱਥੇ ਲੈ ਕੇ ਜਾਣੀਆਂ, ਪਰ ਨਾ ਕਰਾਵੇ ਨਾ ਕਦੇ ਵੀ, ਕੁਛ ਨਾ ਕੁਛ ਆਪਦੇ ਹੱਥ 'ਚ ਰੱਖੇ, ਰੋਟੀ ਜੋਗਰਾ ਤੇ ਦਵਾਈ ਜੋਗਰਾ, ਵੀ ਬੁਢਾਪੇ ਦੇ ਵਿੱਚ ਆ ਕੇ ਬਿਮਾਰ ਹੋ ਜੇ ਬੰਦਾ ਆਪਦਾ ਇਲਾਜ ਤਾਂ ਕਰਾ ਸਕੇ, ਧੀਆਂ ਪੁੱਤ ਨਹੀਂ ਸਿਆਣ ਦੇਗੀ। ਚੱਲ ਭੈਣੇ ਮੈਂ ਤਾਂ ਪੁੰਨ ਦਾ ਕੰਮ ਕਰਕੇ ਆਈ ਆ, ਮੈਂ ਤਾਂ ਕਿਹਾ ਸੀ ਵਿਚਾਰਿਆਂ ਨੇ ਕਰਿਆ ਹੀ ਆ, ਪੈਣੀ ਆ ਬਿੰਦ ਝੱਟ, ਚੱਲ ਦੇਖੀ ਜਾਓ।
ਆ ਆ ਗਏ ਮੈਂ ਤਾਂ
ਅਜੇ ਤਾਂ ਤਰਾਂਗੇ 'ਚ ਹੋਏ ਆਉਂਦੇ ਆ।
ਚਾਲੀ ਹਜ਼ਾਰ ਚ ਜੇਬ ਚ ਪੈ ਗਿਆ। ਕੋਈ ਨਾ, ਪਾਉਣੇ ਆ ਚੰਗੀ ਤਰ੍ਹਾਂ ਇਹਨਾਂ ਨੂੰ।
ਤੁਸੀਂ ਖੜੀਆਂ ਤੁਸੀਂ ਐਂ ਖੜਦੀਆਂ ਢਾਕਾ ਤੇ ਹੱਥ ਧਰ ਕੇ।
ਨਾ ਐ ਨਾ ਖੜੀਏ ਤਾਂ ਹੋਰ ਕਿਵੇਂ ਖੜੀਏ? ਅਸੀਂ ਤਿੰਨ ਜਾਣੇ ਆ ਘਰੇ, ਸਾਨੂੰ ਕਿਸੇ ਨੂੰ ਇੱਕ ਜਾਣੇ ਨਾਲ ਲੈ ਜਾਂਦੇ ਵੀ ਪੈਨਸ਼ਨ ਲੈ ਕੇ ਆਉਣੀ ਆ।
ਸਾਨੂੰ ਤਾਂ ਤੂੰ ਜਿਉਂਦੇ ਜੀ ਮਾਰਤਾ। ਲੋਕੀ ਕਹਿਣਗੇ ਗੱਲਾਂ ਕਰਦਾ ਲੋਕਾਂ ਨੂੰ ਮੌਕਾ ਦਿੰਦੇ ਆ ਤੁਸੀਂ ਦੋਨੇ ਜਣੇ। ਅਗਲਾ ਕਹਿੰਦਾ ਪੱਤੇ ਇਹਦੇ ਘਰੇ ਨੂੰਹ ਇਹਦੇ ਘਰੇ ਨੇ, ਜਾਂਦੇ ਨੇ ਇਹ ਪੈਨਸ਼ਨ ਕਿਸੇ ਹੋਰ ਨਾਲ ਲੈਣ।
ਸੁਣ ਲਿਆ ਇਹਨਾਂ ਦੀਆਂ
ਹਾਂ ਸੁਣੀ ਜਾਨੀ ਐ।
ਹੈਂ
ਹਾਂ।
ਲੋਕ ਚੰਗੇ ਹੋ ਗਏ ਸਾਡੇ ਨਾਲੋਂ ਸੋਨੂੰ।
ਉਹ ਅਸੀਂ ਤਾਂ ਮਰ ਕੇ ਆ ਕੇ ਡਿੱਗਿਆ ਸਹੁਰੀਏ ਸਾਨੂੰ ਕਿਸੇ ਨੇ ਪਾਣੀ ਦਾ ਨਾਮ ਲਿਆ।
ਕਿਉਂ ਤੁਸੀਂ ਤੁਰ ਕੇ ਗਏ ਸੀ?
ਪਾਣੀ ਦਾ ਨਾ ਤੇ ਹੋਰ ਨਿਕਲਿਆ ਮਿੰਨੀ ਬੱਸ ਤੇ ਗਏ ਸੀ।
ਤੇ ਉਤਰਦੇ ਤਾਂ ਦੇਖਿਆ ਗੱਡੀ ਤੋਂ।
ਤੇ ਉੱਤਰ ਕੇ ਨਾ ਇੱਥੋਂ ਗੱਡੀ ਤੋਂ ਤਾਂ ਆਈ ਆ ਤੁਰ ਕੇ।
ਤੇ ਉਹ ਕੌਣ ਨਹੀਂ ਉਹ ਕੌਣ ਹੁੰਦੀ ਆ?
ਐਨੇ ਨਹੀਂ ਸਾ
ਗਵਾਂਢਣ ਪਰਮਜੀਤ ਜਿਹੜਾ ਤੁਹਾਨੂੰ ਲੈ ਕੇ ਜਾਣ ਵਾਲੀ।
ਕਿਉਂ ਲੈ ਦੇਖ ਲਓ।
ਚੱਲ ਇਹਨਾਂ ਨਾਲ ਨਾ ਬੋਲ। ਆ ਜਾ ਆਪਾਂ ਉਹਦੀ ਗੁੱਤ ਪੱਟ ਕੇ ਆਈਏ। ਆ ਜਾ ਉਹਦੇ ਨਾਲ ਹਿਸਾਬ ਕਿਤਾਬ ਕਰਕੇ ਆਈਏ।
ਪਹਿਲਾਂ ਉਹਨੂੰ ਲੈ ਦਿੰਨੇ ਆ ਪਤਾ। ਉਹ ਬੜੀ ਹੈ ਮੈਡਮ। ਨਹੀਂ ਮੇਰੀ ਗੱਲ ਸੁਣ।
ਆ
ਖਾਲੀ ਕਿਉਂ ਜਾਂਦੇ ਆ? ਤੂੰ ਚੱਕ ਝਾੜੂ ਥਾਪਾ।
ਚੱਲ ਨੀ ਚੰਗੀ ਤਰ੍ਹਾਂ ਸਬਕ ਸਿਖਾ ਕੇ ਆਉਣੇ ਆ ਉਹਨੂੰ।
ਉਹ ਵੀ ਕੋਈ ਜਾਣੂਗੀ।
ਤੁਸੀਂ ਉਹਨੂੰ ਸਬਕ ਕੀ ਸਿਖਾ ਕੇ ਆਉਂਗੀਆਂ?
ਓਏ ਉਹਨਾਂ ਨੂੰ ਤਾਂ ਭਾਈ ਅਸੀਂ ਲੈ ਕੇ ਗਏ ਸੀ ਤੁਸੀਂ ਕੀ ਸਬਕ ਸਿਖਾਓਗੇ ਉਹਨਾਂ ਨੂੰ? ਹੈ ਠੀਕ ਕੋਈ ਨਹੀਂ ਆ ਜਾਓ।
ਫੇਰ ਗੱਲਾਂ ਕਰਾਂਗੇ ਤੁਹਾਡੇ ਨਾਲ।
ਲੈ ਕੇ ਤਾਂ ਆਪਾਂ ਗਏ ਸੀ ਉਹਦੇ ਨਾਲ ਊਂ ਹੀ ਜਾ ਕੇ ਲੜਨ ਬਹਿ ਜਾਣਗੇ ਹੁਣ ਦੱਸ ਕੀ ਕਰੇ ਕੋਈ ਇਹਨਾਂ ਦਾ।
ਹਾਂ। ਬਿਨਾਂ ਮਤਲਬ ਤੋਂ ਜਲੂਸ ਕੱਢਦੀਆਂ।
ਹਾਂ ਐਦੂੰ ਜਲੂਸ ਹੋਰ ਹੋਊਗਾ ਦੱਸ ਕੀ ਕਹੂਗੀ ਉਹ?
ਹਾਂ।
ਵੱਡੀ ਆਈ ਐ।
ਪੈਨਸ਼ਨਾਂ ਦਵਾਉਣ ਵਾਲੀ।
ਅੱਗੇ ਤੋਂ ਦਵਾਓ ਕਿਸੇ ਦੀ ਪੈਨਸ਼ਨ ਦੇਖਦੇ ਆ। ਦੇਖ ਕਿਵੇਂ ਮੌਜਾਂ ਨਾਲ ਪਈ ਆ।
ਪਈ ਐ ਦਵਾ ਦੇ ਪੈਨਸ਼ਨਾਂ ਖੜੀ ਹੋ।
ਹਾਂ ਫੇਰ ਹਾਏ ਹਾਏ ਆ ਕੀ ਹੋ ਗਿਆ?
ਖੜੀ ਹੋ।
ਨਾ ਮੈਨੂੰ ਕਾਹਤੋਂ ਮਾਰ ਦਿੰਦਾ ਨਹੀਂ ਨਹੀਂ ਮੈਨੂੰ ਕਾਹਤੋਂ ਮਾਰਦੀਆਂ ਮੈਨੂੰ ਕਿਉਂ ਮਾਰ ਦਿੰਦਾ
ਨਾ ਤੈਨੂੰ ਕੀ ਆਖਿਆ ਸੀ?
ਨਹੀਂ ਤੈਨੂੰ ਮਾਰਾਂਗੇ ਤੂੰ ਸਾਡੇ ਤੋਂ ਹੁੰਦੀ ਕੌਣ ਹੈ ਪੈਨਸ਼ਨ
ਨਾ ਤੂੰ ਪੈਨਸ਼ਨ ਦਵਾਉਣ ਕਿਉਂ ਗਈ ਸੀ
ਕੀ ਕਰਤਾ ਮੈਂ ਤੁਹਾਡਾ?
ਤੂੰ ਪੈਨਸ਼ਨ ਦਵਾ ਕੇ ਸਾਡੇ ਬੁੜਾ ਬੁੜੀ ਨੂੰ।
ਤੇ ਫੇਰ ਕੀ ਹੋ ਗਿਆ? ਉਹਨਾਂ ਨੇ ਮੈਨੂੰ ਕਹਿ ਤਾ ਮੈਂ ਦਵਾਤੀ।
ਨਾ ਅਸੀਂ ਮਰ ਗਏ
ਕਿਉਂ ਅਸੀਂ ਮਰ ਗਏ ਸੀ?
ਤੇ ਤੁਸੀਂ ਮੈਨੂੰ ਕੀ ਪਤਾ ਤੁਸੀਂ ਮਰਿਆ ਕਿ ਜਿਉਂਦੇ ਆ ਮੈਂ ਤਾਂ ਖੜੀ ਹੋਈ ਬੈਲਣਾ ਮੇਰੇ ਮਾਰਨ ਆਈਆਂ ਸੀ ਕੰਜਰ ਕੋ ਤੂੰ ਖੜੋ ਮੇਰੇ ਮਾਰਦੀਆਂ ਸੀ ਘਰੇ ਕੁੱਟਣ ਆ ਗਈਆਂ ਨੀ ਹਰਾਮ ਜਾਦੀਆਂ ਨਾ ਹੋਣ ਤਾਂ।
ਖੜੀ ਹੋ।
ਤੇ ਘਰੇ ਕੁੱਟਣ ਆ ਗਈਆਂ ਮੈਨੂੰ ਚੰਗੀ ਭਲੀ ਨੂੰ। ਕਰ ਲੋ ਭਲਾ। ਮੈਂ ਤਾਂ ਆਖੇ ਬਜ਼ੁਰਗ ਆ ਵਿਚਾਰੀ। ਚਲ ਪੈਨਸਲ ਦਵਾ ਲਿਆ ਮੈਂ ਮੇਰਾ ਕੀ ਘਸਦਾ। ਤੇ ਬੈਲਣਾ ਘਰੇ ਕੁੱਟਣ ਆ ਗਈਆਂ। ਕੋਈ ਨਾ। ਤੁਹਾਡਾ ਲਊਂ ਗਿਣ ਗਿਣ ਬਦਲਾ ਮੈਂ ਹੁਣ ਹੁਣ ਆਇਆ ਹੁਣ ਤਾਂ ਮੈਂ ਪਈ ਸਾਂ ਤਾਂ ਚੁੱਪ ਕਰ ਗਈ।
ਲਿਆ ਫੜਾਓ ਪੈਨਸ਼ਨ ਕਿੱਥੇ ਆ ਗਈ?
ਉਹਨ ਤਾਂ ਪਾਏ ਛਾਪ ਹੁਣ ਤੁਹਾਡੀ ਰਹਿੰਦੀ ਆ।
ਲਿਆਵਾਂ
ਕਿੱਥੋਂ ਪੈਨਸ਼ਨ ਕਿੱਥੋਂ ਦੇਵਾਂ ਸਾਨੂੰ?
ਕਿਉਂ ਜਿਹੜੀ ਕਢਾ ਕੇ ਲੈ ਕੇ ਆਏ ਹੋ
ਹੈ ਨਹੀਂ ਸਾਡੇ ਕੋਲੇ।
ਲੈ।
ਕਿਉਂ ਗਏ ਕਾ ਉਹਦੇ ਨਾਲ ਗਏ ਸੀ ਕਾਹ ਤੋਂ ਗਏ ਸੀ ਫਿਰ ਉਹਦੇ ਨਾਲ
ਲੈ। ਗਏ।
ਉੱਥੇ ਤਾਂ ਫਿਰਦੇ ਹੋ ਟੀਫਨ ਲਾਉਣ ਨੂੰ
ਨਹੀਂ ਕਿਹਦੇ ਨਾਲ ਗਏ ਸੀਗੇ?
ਆਹ ਦੇਖ ਲੈ ਜਿਉਂਦੇ ਹੀ ਮਾਰਤਾ ਇਹਨਾਂ ਨੇ ਆਪਾਂ ਨੂੰ
ਨਹੀਂ ਮੈਨੂੰ ਨਹੀਂ ਦੱਸ ਸਕਦੇ ਸੀ ਜਦੋਂ ਮੈਂ ਹਰ ਵਾਰੀ ਲੈ ਕੇ ਜਾਂਦਾ ਤੁਹਾਨੂੰ।
ਪਰਮਜੀਤ ਨਾਲ ਗਏ ਸੀ
ਲੈ ਕੇ ਤਾਂ ਜਾਂਦੇ ਹੋ ਤੁਸੀਂ ਭਾਈ ਕੋਈ ਰੋਟੀ ਨਹੀਂ ਸਾਨੂੰ ਪਾਣੀ ਨਹੀਂ ਦਿੰਦੇ
ਦੇਖ ਲੈ
ਕਦੋਂ ਨਹੀਂ ਦਿੰਦੇ ਤੁਹਾਨੂੰ ਰੋਟੀ ਪਾਣੀ?
ਅਸੀਂ ਕੀ ਤੇ ਆ ਤੁਹਾਡੇ ਕੋਲੇ ਖੜੀਆਂ ਪੁੱਛ ਲਓ ਕਿਹੜੀ ਪੈਨਸ਼ਨ ਆ
ਤੂੰ ਪੈਨਸ਼ਨ ਲੈ ਪਹਿਲਾਂ ਤਾਂ ਹੋਰ ਕੰਮ ਬਾਅਦ ਚੋਂ ਕਰੀ।
ਲੈ
ਕਿਉਂ ਪੈਨਸ਼ਨ ਲੈ
ਕੋਈ ਪੈਨਸ਼ਨ ਪੁਨਸ਼ਨ ਨਹੀਂ ਮੇਰੇ ਕੋਲ ਭਾਈ ਮੈਂ ਕਿਹਾ ਮੈਂ ਕਿਹਾ ਹੈ ਹੀ ਨਹੀਂ
ਫੜਾ ਤੂੰ ਪੈਨਸ਼ਨ ਫੜਾ ਉਰੇ। ਨਾ ਨਾ ਫੜਾ ਤੂੰ ਦਿਖਾ ਕਿੱਥੇ ਹੈਗੀ। ਦਿਖਾ ਕਿੱਥੇ ਆ।
ਹੈ ਨਹੀਂ ਹੈ ਨਹੀਂ ਹੈ ਨਹੀਂ
ਮੈਂ ਮੈਂ ਕਿਹਾ ਮੇਰੇ ਕੋਲ ਤਾਂ ਪਤਾ ਹੈ ਹੀ ਨਹੀਂ
ਹੋਊਗੀ ਇੱਥੇ।
ਮੇਰੇ ਕੋਲ ਮੈਂ ਤਾਂ ਲਿਆਈ ਨਹੀਂ ਮੇਰੀ
ਗੁ- ਨਾ ਹੈ ਹੀ ਨਹੀਂ
ਹੈ-
ਪੈਨਸ਼ਨ ਆਈ
ਹੈ ਹੀ ਨਹੀਂ ਹੈ ਹੀ ਨਹੀਂ ਨਹੀਂ ਹੈ ਲੈ
ਹੈਗੀ ਆ ਤੇਰੇ ਕੋਲੇ ਲੈ ਹੈ ਕਿਉਂ ਨਹੀਂ? ਆ ਸੇ।
ਇਹਦੇ ਕੋਲੇ ਵੀ ਹੋਊਗੀ
ਲੈ
ਛੱਡ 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 ਕੋਈ ਨਹੀਂ।
ਨਹੀਂ ਹੈ ਨਹੀਂ ਨਹੀਂ ਲੈ ਉਹ ਲੈ ਲੈ ਆ
ਅਸੀਂ ਨਾ ਹੱਥ ਫੜੇ ਨਹੀਂ ਆਏ ਖੜ ਕੇ
ਕੋਈ ਨਹੀਂ
ਲੈ
ਹੈਲੋ
ਲਵਾਉਣੇ ਆ ਪੈਨਸ਼ਨ ਤੁਹਾਡੀ ਹੁਣ।
ਹੈ ਨਹੀਂ ਹੈ ਨਹੀਂ
ਟੀਫਨ ਨਾਲੇ ਤੁਹਾਡਾ।
ਜੇ ਤੁਸੀਂ ਇਹੋ ਜਿਹਾ ਕੁਛ ਕਰਨਾ ਨਾ ਨਿਕਲੋ ਘਰੋਂ।
ਕਿਤੇ।
ਖਾਂਦੇ ਪੀਂਦੇ ਪਾੜਦੇ ਹੋ। ਸਭ ਕੁਝ ਮਿਲਦਾ ਬ- ਬੇਇੱਜ਼ਤੀ ਕਰਾ ਕੇ ਰੱਖਤੀ। ਅਗਲੇ ਲੋਕ ਗੱਲਾਂ ਤਾਂ ਕਰਨਗੇ ਹੀ। ਅਗਲਾ ਕਹਿੰਦਾ ਇਹ ਨੂੰਹ ਪੁੱਤ ਘਰੇ ਨੇ ਇਹ ਜਾਂਦੇ ਨੇ ਉਹਨਾਂ ਗਵਾਂਢੀਆਂ ਨਾਲ।
ਕੋਈ ਨਹੀਂ ਅਸੀਂ ਵੀ ਭਾਈ ਲੋਕਾਂ ਨੂੰ ਕਹਾਂਗੇ ਵੀ ਹਾਂ।
ਚੱਲ ਅੰਦਰ ਇਹਨਾਂ ਨੂੰ ਸਾਡੇ ਘਰੋਂ ਨਿਕਲੋ ਤੁਸੀਂ।
ਹਾਂ ਲੈ ਕੇ ਬਾਹਰ ਮੌਜ ਨਾਲ ਚਾਲੀ ਹਜ਼ਾਰ ਰੁਪਈਆ ਨਾ ਚਾਹ ਨਾ ਪਾਣੀ ਨਾ ਰੋਟੀ ਨਾ ਕੁਛ ਬਸ।
ਫਿਰ ਬਸ ਆਈ ਹੁੰਦੀ ਬੁੜੇ ਬੁੜੀਆਂ ਨਾਲ ਤਾਂ। ਦੱਸ ਕੀ ਕਰਗੇ ਹੁਣ ਜਾਂ ਤਾਂ ਕਿਸੇ ਹੋਰ ਉੱਠ ਜਾਂਦੇ ਆ।
ਫਿਰ ਤਾਂ ਭਾਵੇਂ ਰਹਿ ਜੇ ਪੈਸਾ ਪੈਸਾ ਨਹੀਂ ਇਹਨਾਂ ਨੇ ਆਪਾਂ ਨੂੰ ਦਿਖਾਉਣਾ ਐ ਕੱਢ ਲਿਆ ਕਰਨਗੇ ਢਾਹ ਕੇ। ਇਹ ਤਾਂ ਉੱਤੋਂ ਦੀ ਪੈ ਗਏ ਹੁਣ ਆਪਣੇ।
ਕੋਈ ਨਹੀਂ ਬੈਂਕ ਵਾਲਿਆਂ ਨਾਲ ਕਰਕੇ ਆਊਂ ਗੱਲ। ਉੱਥੇ ਹੀ ਗੱਲ ਬਣੂਗੀ ਐਂ ਨਹੀਂ ਲੋਟ ਆਉਂਦੇ ਕੰਮ
ਹੁਣ ਕਿੱਧਰ ਜਾ ਗਿਆ ਹੁਣ ਆਖੇ ਤੁਸੀਂ ਨਿਕਲੋ ਘਰੇ ਸਾਰੀ ਉਮਰ ਖਾਈ ਗਏ ਖਾਈ ਗਏ।
ਹਾਂ ਹਾਂ
ਹੁਣ ਰੋਟੀਆਂ ਬੈਠਿਆਂ ਨੂੰ ਫੜਾਉਣੀਆਂ ਪੈਂਦੀਆਂ ਹੁਣ ਘਰੋਂ ਨਿਕਲੋ।
ਉਹ ਲੈ ਗਏ ਚਾਲੀ ਹਜ਼ਾਰ ਬਸ ਬਹਿ ਗਏ ਅੰਦਰ ਮੌਜ ਨਾਲ ਉਹ ਲੈ ਗਏ ਲੈ ਮੇਰਾ ਇਕੱਲੇ ਦਾ ਕੀ ਚੋਰ ਹੈ ਤਿੰਨ ਚਾਰ ਮੂਹਰੇ
ਲੈ ਕੇ ਕੱਢ ਕੇ। ਪਹਿਲਾਂ ਅੱਧੇ ਪੈਸੇ ਪਾਸੇ ਹੀ ਰੱਖਣੇ ਸੀ ਐਂ ਪਤਾ।
ਐਂ ਗਲਤੀ ਕਰ ਗਏ ਆਪਾਂ।